ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਬਾਈ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ
ਤੇ ਬਾਈ ਜੀ ਅੱਜ ਆਪਾਂ ਗਏ ਹਾਂ ਪਿੰਡ ਭਲਾਈਆਣੇ। ਬਾਈ ਜੀ ਆਪਾਂ ਇੱਕ ਇੰਟਰਵਿਊ ਕਰੀ ਸੀਗੀ ਮੇਰੇ ਉਸਤਾਦ ਬਾਈ ਕੁਲਵੰਤ ਘੂਕੇ ਵਾਲੀ ਦੀ। ਉਹ 'ਚ ਨਾ ਆਪਾਂ ਇੱਕ ਰਾਜਨ ਵਾਲੇ ਕਬੂਤਰਾਂ ਦੀ ਗੱਲ ਕਰੀ ਸੀਗੀ। ਉਹ ਤੋਂ ਬਾਅਦ ਨਾ ਉਹ ਮੁੱਦਾ ਮਤਲਬ ਬਾਹਲਾ ਜ਼ਿਆਦਾ ਬਣ ਗਿਆ ਹਨਾ, ਵੀ ਜ਼ਿਆਦਾ ਕਬੂਤਰਾਂ ਦੀ ਜਿਹੜੀ ਬਾਈ ਅੱਜ ਦੇ ਟਾਈਮ 'ਚ ਮੰਗ ਹੈ, ਡਿਮਾਂਡ ਹੈ ਜਾਂ ਗੱਲਬਾਤ ਹੈ, ਉਹ ਜ਼ਿਆਦਾ ਬਾਈ ਰਾਜਨ ਵਾਲੇ ਕਬੂਤਰਾਂ ਦੀ ਚੱਲ ਰਹੀ ਆ। ਤੇ ਉਹ ਚੀਜ਼ ਨੂੰ ਦੇਖਦੇ ਹੋਏ ਹਨਾ ਬਈ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਲੋਕਾਂ ਨੇ ਜਿਵੇਂ ਸੁਣੀਆਂ ਸੁਣਾਈਆਂ ਗੱਲਾਂ ਅੱਗੇ ਦੀ ਅੱਗੇ। ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਆ ਬਾਈ ਜੀ, ਆਪਾਂ ਜਿਹੜੀ ਵੀਡੀਓ ਪਾਉਂਦੇ ਆ ਨਾ, ਆਪਾਂ ਇਹ ਨਹੀਂ ਵੀ ਹਫ਼ਤੇ 'ਚ ਦੋ ਪਾਤੀਆਂ, ਤਿੰਨ ਪਾਤੀਆਂ ਇੰਟਰਵਿਊਆਂ। ਬਾਈ ਜੀ ਆਪਾਂ ਹਫ਼ਤੇ 'ਚ ਇੱਕ ਅੱਧੀ ਇੰਟਰਵਿਊ ਪਾਇਆ ਕਰਾਂਗੇ, ਪਾਇਆ ਕਰਾਂਗੇ ਬਾਈ ਜੀ ਜਮਾਂ ਇੱਕ ਨੰਬਰ ਦੀ। ਤੇ ਅਗਲੀ ਗੱਲ ਬਾਈ ਜੀ ਆਪਾਂ ਉਸੇ ਟੌਪਿਕ ਤੇ ਆਉਂਦੇ ਆ। ਆਪਾਂ ਬਾਹਲੇ ਚੱਕਰਾਂ 'ਚ ਨਾ ਪੈਂਦੇ ਹੋਏ ਆਪਾਂ ਗਏ ਅੱਜ ਪਿੰਡ ਭਲਾਈਆਣੇ ਬਾਈ ਸਵਰਗਵਾਸ ਰਾਜਨ ਬਹਿਣੀਵਾਲ, ਜਿਨ੍ਹਾਂ ਦੇ ਕਬੂਤਰਾਂ ਦਾ ਟ੍ਰੈਂਡ ਚੱਲਿਆ ਹੋਇਆ, ਜਿੰਨਾ ਜਿੱਥੋਂ ਰਾਜਨ ਵਾਲੇ ਕਬੂਤਰ ਬਣੇ ਨੇ। ਬਾਈ ਦੀਆਂ ਸਕੀਆਂ ਭੈਣਾਂ ਪਿੰਡ ਭਲਾਈਆਣੇ ਵਿਆਹੀਆਂ ਹੋਈਆਂ ਨੇ। ਤੇ ਆਹ ਦੋਨੇ ਭੈਣਾਂ ਨੇ ਬਾਈ ਰਾਜਨ ਦੀਆਂ ਸਕੀਆਂ ਭੈਣਾਂ, ਤੇ ਆਹ ਬਾਈ ਬਾਈ ਸਵਰਗਵਾਸ ਰਾਜਨ ਬਾਈ ਦਾ ਭਾਣਜਾ ਬਾਈ ਜੀ। ਤੇ ਬਾਈ ਜੀ ਅੱਜ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਉਸ ਟਾਈਮ ਤੇ ਜਦੋਂ ਬਾਈ ਰਾਜਨ ਆਪ ਸੀਗੇ ਉਦੋਂ ਕੌਣ ਕੌਣ ਘਰੇ ਆਉਂਦਾ ਸੀਗਾ, ਤੇ ਕਿਹੋ ਜਿਹੇ ਬਾਈ ਰਾਜਨ ਵਾਲੇ ਕਬੂਤਰ ਸੀਗੇ, ਤੇ ਕਿੰਨੇ ਕਬੂਤਰ ਸੀਗੇ ਉਸ ਟਾਈਮ ਤੇ, ਤੇ ਕਿਹਨੂੰ ਕਿਹਨੂੰ ਬਾਈ ਨੇ ਮੁੱਲ ਕਬੂਤਰ ਦਿੱਤੇ ਆ, ਤੇ ਕਿਹਨੂੰ ਕਿਹਨੂੰ ਬਾਈ ਨੇ ਵੈਸੇ ਕਬੂਤਰ ਦਿੱਤੇ ਆ। ਬਾਈ ਜੀ ਸਵਾਗਤ ਆ ਤੁਹਾਡਾ।
ਠੀਕ।
ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਰਾਜਨ ਬਹਿਣੀਵਾਲ ਬਾਈ ਕਬੂਤਰ ਜਦੋਂ ਰੱਖਣ ਲੱਗਿਆ, ਉਹ ਤੁਹਾਡੀ ਸੁਰਤ ਤੋਂ ਪਹਿਲਾਂ ਦੀਆਂ ਗੱਲਾਂ ਨੇ ਕਿ ਤੁਹਾਨੂੰ ਪਤਾ ਹੈ ਉਹਨਾਂ ਚੀਜ਼ਾਂ ਦਾ?
ਇਹਨੂੰ ਨੀ ਪਤਾ।
ਨਹੀਂ ਬਈ, ਮੈਨੂੰ ਨਹੀਂ ਪਤਾ ਪਹਿਲਾਂ ਦੀ ਹੈ।
ਉਹ ਛੋਟਾ ਹੁੰਦਾ ਹੀ ਲੱਗ ਗਿਆ ਸੀ।
ਅੱਛਾ ਜੀ, ਠੀਕ ਹੈ ਜੀ। ਕਿੰਨੀ ਕੁ ਉਮਰ ਹੋਣੀ ਬਾਈ ਦੀ ਉਸ ਟਾਈਮ ਤੇ ਜੀ?
ਛੋਟਾ ਹੀ ਸੀਗਾ ਉਹ, ਬਸ ਜਿਵੇਂ ਇਹ ਜਵਾਕ ਹੈਗਾ ਪੜ੍ਹਦਾ ਸੀ, ਉਹ ਇੰਨਾ ਕੁ ਸੀ।
ਹਾਂਜੀ
ਉਹਨੇ ਛੋਟਾ ਜਿਹਾ ਖੁੱਡਾ ਬਣਾਇਆ ਸੀ ਪਹਿਲਾਂ।
ਹਾਂਜੀ
ਸਾਡੇ ਰਸੋਈ ਹੁੰਦੀ ਸੀ, ਰਸੋਈ ਦੇ ਉੱਪਰ ਉਹਨੇ ਖੁੱਡਾ ਬਣਾਇਆ ਸੀ, ਉਦੋਂ ਰੱਖਣ ਲੱਗ ਗਿਆ ਸੀਗਾ।
ਹਾਂਜੀ, ਠੀਕ ਹੈ ਜੀ।
ਅਤੇ ਬਹੁਤ ਉਹਨੂੰ ਲੜਦਾ ਸੀ, ਮੇਰਾ ਡੈਡੀ ਲੜਦਾ ਹੁੰਦਾ ਸੀ ਅਤੇ ਨਹੀਂ ਉਹਨੇ ਛੱਡੇ।
ਹਾਂਜੀ,
ਬਸ ਉਹ ਤੋਂ ਬਾਅਦ ਵੱਧਦਾ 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 ਹੀ ਗਿਆ, ਵੱਧਦਾ ਹੀ ਗਿਆ ਫਿਰ।
ਉਦੋਂ ਬਾਅਦ ਤਾਂ ਬਈ ਕਬੂਤਰ ਇੰਨੇ ਹੋ ਗਏ, ਕੰਮ ਬਹੁਤ ਵੱਡਾ ਹੋ ਗਿਆ।
ਠੀਕ ਹੈ ਜੀ।
ਹਾਂ
ਤੇ ਬਾਈ ਦਾ ਜਦੋਂ ਵਿਆਹ ਹੋਇਆ ਉਸ ਟਾਈਮ ਕਬੂਤਰ ਸੀਗੇ ਬਾਈ ਕੋਲੇ?
ਹੈਗੇ ਸੀ, ਹੈਗੇ
ਹਾਂ, ਉਦੋਂ ਨਹੀਂ, ਉਦੋਂ ਕਿਹੜਾ ਛੱਡਤੇ ਸੀ, ਵਿੱਚ ਹੈਗੇ ਸੀਗੇ,
ਹੈਗੇ ਸੀ।
ਅੱਛਾ ਜੀ, ਠੀਕ ਹੈ ਜੀ।
ਹੈਗੇ ਸੀ, ਹਾਂ ਹੈਗੇ ਸੀ।
ਤੇ ਬਾਈ ਕੋਲੇ ਜਿਹੜੇ ਕਬੂਤਰ ਸੀਗੇ, ਤੁਹਾਨੂੰ ਪਤਾ ਹੈ ਵੀ ਉਹ ਕਬੂਤਰ ਬਾਈ ਕਿੱਥੋਂ ਲੈ ਕੇ ਆਇਆ ਸੀ ਉਹ ਟਾਈਮਾਂ 'ਚ?
ਹੂੰ।
ਉਹ ਬਾਈ ਜੀ ਐਂ ਗੱਲ ਹੈ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਉਹ ਕਬੂਤਰੀ ਫੜੀ ਸੀ ਇੱਕ, ਪਤਾ ਨਹੀਂ ਕੀ ਨਾਂ,
ਹਾਂਜੀ।
ਤੇਲੂ ਕੀ ਬਈ।
ਤੇਲੂ ਕੀ, ਉਹ ਕਬੂਤਰੀ ਫੜ ਕੇ
ਹਾਂ, ਬਖਤਪੁਰ।
ਹਾਂਜੀ।
ਕਬੂਤਰ ਨਾਲ ਲਾਈ ਸੀ ਅਸੀਂ, ਉਹਦੇ ਬੱਚੇ ਲੈਤੇ ਸਾਰੇ।
ਹਾਂਜੀ।
ਗੁਰਦੇਵ ਕਾ ਕਬੂਤਰ।
ਠੀਕ ਹੈ ਜੀ।
ਕਬੂਤਰ ਗੁਰਦੀਪ ਕਾ ਸੀ, ਉਹਦੇ ਬੱਚੇ ਲੈਤੇ ਅਸੀਂ, ਹੋਰ ਕਿਸੇ
ਹਾਂ।
ਗੁਰਦੇਵ ਕਾ ਕਬੂਤਰ ਤੇ ਤੇਲੂ ਰਾਮ ਕੀ ਕਬੂਤਰੀ,
ਕਬੂਤਰੀ।
ਹਾਂ।
ਹਾਂ, ਉਹ
ਉਹ ਤੁਸੀਂ ਫੜੇ।
ਹਾਂ।
ਫੜ ਲਈ ਅਸੀਂ, ਫੜ ਕੇ ਅਸੀਂ ਉਹਦੇ ਨਾਲ ਲਾ ਕੇ ਉਹਦਾ ਬਲੱਡ ਬਣਾ ਕੇ ਉਹ ਤੋਂ ਬੱਚੇ ਲੈ ਲਏ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਵੀ ਪੁਰਾਣੇ, ਪਹਿਲਾਂ ਵੀ ਕਬੂਤਰ ਇਹਦੇ ਕੋਲ ਬਹੁਤ ਸੀਗੇ ਹੀ,
ਪਹਿਲਾਂ ਵੀ ਪੁਰਾਣੇ ਬੈਠੇ ਸੀ ਸਾਡੇ ਕੋਲੇ,
ਹਾਂਜੀ।
ਬਹੁਤ ਸੀਗੇ ਉਹਦੇ ਕੋਲ
ਉਹ ਵੀ ਹੈਗੀ ਸੀ,
ਹਾਂਜੀ।
ਕਬੂਤਰ ਪੁਰਾਣੇ।
ਪਰ ਜਿਹੜੇ ਉਹ ਬੱਚੇ ਕੱਢੇ ਸੀ ਉਹਨੇ, ਉਹ ਸਿਰਾ ਹੀ ਕੱਢਦੀ ਸੀ।
ਹਾਂਜੀ। ਬਾਈ ਜੀ, ਜਿਹੜਾ ਬਾਈ ਰਾਜਨ ਦਾ ਨਾਮ ਜਦੋਂ ਦੁਨੀਆ ਜਾਣਨ ਲੱਗੀ ਹੈ ਵੀ ਕੋਈ ਰਾਜਨ ਹੈਗਾ, ਉਹ ਬਾਈ ਜੀ ਕਿਹੜੇ ਸੰਨ ਦੀਆਂ ਗੱਲਾਂ ਨੇ?
ਉਹ ਮਤਲਬ
ਉਹ ਜੀ
ਪੰਜ ਛੇ ਦੀਆਂ ਹੀ ਪੰਜ ਦੋ ਹਜ਼ਾਰ ਪੰਜ ਛੇ ਦੇ।
ਹੈਂ,
ਬਸ ਇੱਥੇ ਹੋ ਯਾਰ
ਦੋ ਹਜ਼ਾਰ ਪੰਜ ਛੇ ਦੀਆਂ।
ਉਹਦੀ ਸੱਤ ਚ ਅੱਠ ਚ ਡੈਥ ਹੋਈ ਉਹਦੀ।
ਹਾਂ।
ਅੱਛਾ ਜੀ।
ਅੱਠ ਤੋਂ ਡੈਥ ਹੋਈ ਆ
ਹਾਂ,
ਤੇ ਮਤਲਬ ਡੈਥ ਤੋਂ ਕਿੰਨਾ ਕੁ ਚਿਰ ਪਹਿਲਾਂ ਬਾਈ ਦਾ ਨਾਂ ਚੱਲਣ ਲੱਗ ਗਿਆ ਸੀ?
ਉਦੋਂ ਪਹਿਲਾਂ ਤਾਂ ਬਾਹਲਾ ਚੱਲਦਾ ਸੀ ਉਹ ਤਾਂ, ਦੂਰ ਦੂਰ ਅੱਜ ਕਾਲਖ ਚ ਵੀ,
ਬਾਈ। ਨਾਂ ਤਾਂ ਉਹਦਾ ਬਹੁਤ ਚੱਲਦਾ ਸੀ ਬਾਈ ਜੀ ਕਾਲ।
ਕਾਲਖ ਪਿੰਡ ਹੈਗਾ। ਹਾਂਜੀ।
ਹਾਂ, ਉੱਥੋਂ ਦੇ ਵੀ ਇਹਨੂੰ ਪੱਗ ਦੇ ਕੇ ਗਏ ਸੀਗੇ।
ਹਾਂ ਬਾਈ, ਬਹੁਤ ਬਾਜ਼ੀਆਂ ਜਿੱਤੀਆਂ ਬੰਦੇ ਨੇ, ਪਰ ਜਿੰਨੇ ਮੇਰੀ ਮਾਮੀ ਨੇ ਸਾਹਮਣੇ ਜਿਹੜੇ ਕਬੂਤਰ ਉਹ ਜਿੱਤੇ ਨੇ ਸਾਰੇ, ਮੇਰੀ ਮਾਮੀ ਸਾਂਭਦੀ ਰਹੀ ਹੈ।
ਅੱਛਾ ਜੀ। ਬਾਈ ਜੀ, ਬਾਈ ਦਾ ਵਿਆਹ ਹੋਇਆ ਤੇ ਜਦੋਂ ਕਬੂਤਰ ਸਾਂਭਦੀ ਸੀਗੀ, ਮੈਂ ਵੀ ਇਹ ਗੱਲ ਸੁਣੀ ਆ ਵੀ ਬਾਈ ਰਾਜਨ ਦੇ ਘਰ ਵਾਲੀ ਕਬੂਤਰ ਕਬੂਤਰ ਸਾਂਭਦੀ ਸੀਗੀ।
ਹੂੰ,
ਹਾਂਜੀ, ਉਹ ਸਾਂਭਦੀ
ਉਹ ਹੀ ਸਾਂਭਦੀ ਸੀ
ਇਹਦੇ ਵਿੱਚ ਮਤਲਬ ਉਦੋਂ ਪਹਿਲਾਂ ਕੌਣ ਕਬੂਤਰ ਸਾਂਭਦਾ ਸੀਗਾ ਬਾਈ ਰਾਜਨ ਦੇ?
ਉਦੋਂ ਆਪ ਹੀ ਸਾਂਭਦੀ
ਉਦੋਂ, ਆਪ ਸਾਂਭਦੇ ਸੀ।
ਉਦੋਂ ਪਹਿਲਾਂ
ਆਪ ਸੀ। ਉਹਦੇ ਦੋਸਤ ਸੀ ਹੈਪੀ ਇੱਕ,
ਦੋਸਤ ਹੁੰਦਾ ਹੈਪੀ ਹੁੰਦਾ ਸੀ,
ਉਹ ਕਿੱਥੋਂ ਦਾ ਸੀਗਾ ਜੀ?
ਉੱਥੋਂ ਦੇ ਹੀ ਆ, ਉਹਦਾ
ਉਹ ਇੱਥੋਂ ਦਾ ਹੀ ਆਪਣੇ ਬੈਣੀਵਾਲ ਦਾ,
ਬੈਣੀ ਵਾਲ ਦਾ ਜੀ।
ਹਾਂ ਨਾਲ ਹੀ ਸੀ ਉਹਦੇ, ਉਹਦੇ ਹਾਣੀ ਪਰਵਾਣੀ ਸੀਗਾ,
ਠੀਕ ਹੈ ਜੀ।
ਉਹਦੀ ਵੀ ਇੰਟਰਵਿਊ ਆਈ।
ਇਕੱਠੇ ਰੱਖਦੇ ਸੀ। ਉਹਦੀ ਵੀ ਇੰਟਰਵਿਊ ਹੋਈ ਹੈ,
ਅੱਛਾ ਜੀ।
ਲੈ ਕੇ ਗਏ ਆ ਮੁੰਡੇ ਇੰਟਰਵਿਊ ਦੀ,
ਅੱਛਾ ਜੀ।
ਉੱਥੇ ਪਿੰਡ ਲੈ ਕੇ ਗਏ ਉਹਦੀ ਇੰਟਰਵਿਊ।
ਠੀਕ ਹੈ ਜੀ।
ਹੈਪੀ ਸੀਗਾ ਮੁੰਡਾ ਉਹਦੀ, ਉਹ ਰੱਖਦਾ ਸੀ, ਉਹ ਸਾਂਭਦਾ ਸੀ ਨਾਲ।
ਹਾਂਜੀ। ਹਾਂਜੀ।
ਹਾਂ
ਉਹ ਪੂਰਾ ਪੱਕਾ ਯਾਰ ਦੋਸਤ ਸੀ ਇਹਦਾ,
ਠੀਕ ਹੈ ਜੀ। ਉਦੋਂ ਬਾਅਦ ਜਦੋਂ ਬਾਈ ਦਾ ਵਿਆਹ ਹੋ ਗਿਆ, ਫਿਰ ਬਾਈ ਦੇ ਘਰ ਵਾਲੀ ਕਬੂਤਰ ਸਾਂਭਣ ਲੱਗ ਗਏ।
ਹਾਂ, ਫਿਰ ਉਹ ਸਾਂਭਣ ਲੱਗ ਗਈ ਸੀਗੀ, ਉਹਨੂੰ ਦੱਸਿਆ ਸੀ ਉਹਨੇ ਸਾਰਾ ਕੁਛ।
ਤੇ ਉਹ ਸਾਂਭਣ ਲੱਗ ਗਿਆ।
ਅੱਛਾ ਜੀ।
ਹਾਂ,
ਤੇ ਬਾਈ ਉਦੋਂ ਬਾਅਦ ਆਪ ਜਮੀ ਛੱਡ ਕੇ ਸਾਹਮਣੇ ਕਿ ਸਾਂਭਦਾ ਰਿਹਾ ਬਾਈ?
ਨਹੀਂ ਆਪ ਵੀ ਕਰਦਾ ਸੀ ਬਾਈ,
ਨਾ ਬਾਪ ਕਰਦਾ ਸੀ
ਹਾਂਜੀ।
ਕਰਦਾ ਤਾਂ ਹੁਣ ਬਾਜੀ ਤੇ ਆਪ ਲੈ ਕੇ ਜਾਂਦਾ ਸੀ, ਪਰ ਰਾਤ ਨੂੰ ਸਾਂਭਣਾ ਉਹਨੇ ਸੀ।
ਵੈਸੇ, ਰਾਤ ਨੂੰ ਉਹ ਸਾਂਭਦੀ ਸੀਗੀ, ਜਦੋਂ ਜਾਣਾ ਸੀ ਉਹਨੇ
ਹਾਂਜੀ।
ਉਹ ਪੀ ਲੈਂਦਾ ਸੀ ਦਾਰੂ, ਬਹਿ ਜਾਂਦਾ ਸੀ,
ਬਾਜੀ ਤੇ ਜਾਂਦਾ, ਦਾਰੂ ਦੂਰੂ ਪੀ ਲੈਂਦਾ ਸੀਗਾ, ਪੈ ਜਾਂਦਾ ਸੀ ਫਿਰ।
ਹਾਂਜੀ। ਠੀਕ ਹੈ ਜੀ। ਤੇ ਬਾਈ ਆਪ ਰਾਜਨ ਬਾਜੀਆਂ ਤੇ ਜਾਂਦਾ ਹੁੰਦਾ ਸੀਗਾ।
ਜਾਂਦਾ ਸੀ।
ਹਾਂ, ਜਾਂਦਾ
ਠੀਕ ਹੈ ਜੀ। ਤੇ ਬਾਈ ਜੀ, ਇੱਕ ਹੋਰ ਜਿਹੜੀ ਗੱਲਬਾਤ ਚੱਲਦੀ ਹੈ, ਜਿਹੜੀ ਸਭ ਤੋਂ ਮੇਨ ਗੱਲ ਹੈ ਵੀ ਬਾਈ ਰਾਜਨ ਵਾਲੇ ਕਬੂਤਰ ਕੋਈ ਕਹੀ ਜਾਂਦਾ ਖੱਟੀਆਂ ਦੇ ਸੀ, ਕੋਈ ਕਹਿੰਦਾ ਚਿੱਟੀਆਂ ਦੇ ਸੀ, ਕੋਈ ਕਹੀ ਜਾਂਦਾ ਇਹੋ ਜਿਹੇ ਸੀ। ਤੁਸੀਂ ਆਪ ਕਬੂਤਰ ਸਾਂਭੇ ਨੇ ਬਾਈ ਰਾਜਨ ਵਾਲੇ?
ਬਾਈ ਮੈਂ ਦੱਸਦਾ ਤੁਹਾਨੂੰ, ਕਬੂਤਰ ਖੱਟੀਆਂ ਦੇ ਸੀ ਸਾਰੇ, ਉਹਨਾਂ ਦੇ ਸਿਰ ਤੇ ਮਾੜੀਆਂ ਮਾੜੀਆਂ ਛਿੱਟਾਂ, ਛਿੱਟਾਂ ਲਾਲ ਜਿਹੀਆਂ ਛਿੱਟਾਂ ਹੁੰਦੀਆਂ, ਜਮਾਂ ਮਾੜੇ ਮਾੜੇ ਤਿੰਨ ਜਿਹੇ ਸੀ।
ਹਾਂਜੀ। ਅੱਛਾ ਜੀ। ਕਿਹੋ ਜਿਹੀਆਂ ਛਿੱਟਾਂ ਸੀ ਬਾਈ ਜੀ? ਠੀਕ ਹੈ ਜੀ। ਹਾਂਜੀ।
ਤੇ ਕਬੂਤਰ ਸਾਰੇ ਖੱਟੀਆਂ ਦੇ ਸੀ ਬਾਈ, ਚਿੱਟੀਆਂ ਦਾ ਕਬੂਤਰ ਹੀ ਨਹੀਂ ਦੇਖਿਆ ਮੈਂ ਤਾਂ, ਸਾਰੇ ਖੱਟੀਆਂ ਦੇ ਸੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਤੇ ਕਬੂਤਰ ਵੀ ਐਡੇ ਐਡੇ ਲੰਮੇ ਸੀ ਬਾਈ ਉਹ, ਜਿਹੜੇ ਉੱਡਦੇ ਸੀ ਬਾਜ਼ੀਆਂ ਤੇ।
ਹਾਂਜੀ। ਹਾਂਜੀ।
ਪਰ ਮਗਰੋਂ ਤਾਂ ਬਾਈ ਖੱਖਰ ਭੱਖਰੀ ਹੋ ਗਏ, ਕਦੇ ਕੋਈ ਲੈ ਗਿਆ, ਕਦੇ ਕੋਈ ਲੈ ਗਿਆ।
ਠੀਕ ਹੈ ਜੀ।
ਹਾਂ
ਤੇ ਬਾਈ ਜੀ, ਜਿਹੜੇ ਹੁਣ ਜਦੋਂ ਕਿਸੇ ਵੀ ਬੰਦੇ ਦਾ ਦੌਰ ਚੱਲਦਾ, ਉਦੋਂ ਕਬੂਤਰ ਲੈਣ ਦੁਨੀਆ ਆਉਂਦੀ ਆ, ਜਦੋਂ ਬੰਦੇ ਦਾ ਨਾਮ ਚੱਲਦਾ।
ਚੱਲਦਾ
ਬਾਈ ਰਾਜਨ ਕੋਲੇ ਉਹਨਾਂ ਟਾਈਮਾਂ 'ਚ ਕੌਣ-ਕੌਣ ਬੰਦੇ ਕਬੂਤਰ ਲੈਣ ਆਉਂਦੇ ਸੀਗੇ?
ਉਹਨਾਂ ਟਾਈਮਾਂ 'ਚ ਬਾਈ ਮੈਨੂੰ ਤਾਂ ਸਹੀ ਦੱਸਾਂ ਪਤਾ ਨਹੀਂ, ਮੈਂ ਤਾਂ ਕਿਉਂ ਰਹਿੰਦਾ ਨਹੀਂ ਸੀ।
ਉਹ ਨਾ ਉਦੋਂ ਵੀ ਇਹਦੇ ਕੋਲ ਇੱਕ ਤਾਂ ਜੱਗਾ ਮੈਣੋ ਵਾਲਾ,
ਮੈਨੂੰ ਵਾਲਾ ਜੱਗਾ ਹੁੰਦਾ ਸੀ,
ਜੱਗਾ ਮੈਣੋ ਵਾਲਾ।
ਉਹ ਵੱਧ ਰਹਿੰਦਾ ਸੀ।
ਵੱਧ ਰਹਿੰਦਾ।
ਹਾਂਜੀ।
ਇੱਕ ਗਾਜੀ ਦਾਦੂ ਵਾਲਾ,
ਅੱਛਾ ਜੀ।
ਇੱਕ ਇਹ ਮੱਤੜਾਂ ਵਾਲਾ ਰੂਪ,
ਰੂਪ।
ਰੂਪ।
ਠੀਕ ਹੈ ਜੀ, ਤਿੰਨ ਬੰਦੇ ਹੋ ਗਏ।
ਹਾਂ।
ਹਾਂਜੀ।
ਹੁਣ ਕਬੂਤਰ ਰੂਪ ਕੋਲੇ ਬੈਠੇ ਆ ਉਹ।
ਤੇ ਇੱਕ ਇਹ ਆਪਣਾ ਬਾਘੇ ਵਾਲਾ ਕਾਲਾ
ਅੱਛਾ ਜੀ।
ਕਾਲਾ।
ਵੀ ਉਦੋਂ ਬਾਅਦ ਇਹ ਆਉਣੋਂ ਹਟ ਗਿਆ ਸੀ ਜਦੋਂ ਉਹ ਆਪਦਾ ਉਹ ਕਰ ਗਿਆ,
ਅੱਛਾ ਜੀ।
ਚੇਲਾ ਬਣ ਕੇ ਗਿਆ ਉਹਦਾ
ਚੇਲਾ ਬਣਿਆ ਇਹਦਾ।
ਅ, ਬਾਈ ਜਿਹੜਾ ਕਾਲਾ ਬਾਗੇ ਵਾਲਾ।
ਹਾਂ
ਬਾਗੇ ਵਾਲਾ, ਉਹਦੇ ਉਹਦੇ ਕੋਲ ਬੈਠੇ ਕਬੂਤਰ
ਅੱਛਾ ਜੀ।
ਹਾਂ।
ਅੱਛਾ ਜੀ।
ਖੱਟੀਆਂ ਦੇ।
ਅੱਛਾ ਜੀ।
ਤੇ ਇਹ ਜ਼ਿਆਦਾ ਸੀ। ਇੱਕ ਚਰਨੀ ਚਰਨੀ ਸੀਗਾ, ਗੁਰਦੁਆਰੇ ਰਹਿੰਦਾ ਸੀ।
ਉਹ ਮਤਲਬ ਬ- ਇੱਥੇ ਬਣਾ ਵਾਲੀ?
ਨਹੀਂ ਬਹਿਣੀ ਵਾਲਾ,
ਨਹੀਂ ਬਹਿਣੀ ਆ।
ਹਾਂ, ਬਹਿਣੀ ਵਾਲਾ, ਸੌਰੀ, ਬਹਿਣੀ ਵਾਲਾ।
ਉਹ ਹੈਂਡੀਕੈਪਟ ਜਿਹਾ ਸੀਗਾ, ਉਹ ਸੀਗਾ ਇੱਧਰ ਦਾ ਰਾਮਾ ਬਿਲਾਸਪੁਰ ਬੰਨੀ ਦਾ ਸੀਗਾ ਉਹ।
ਅੱਛਾ ਜੀ।
ਉਹ ਇਹ ਵੱਧ ਰਹਿੰਦਾ ਸੀਗਾ ਇਹਦੇ ਕੋਲੇ।
ਠੀਕ ਹੈ ਜੀ।
ਉਦੋਂ ਉਹ ਉਹਨੂੰ ਸਾਰਾ ਪਤਾ ਸੀ, ਉਹ ਉਹ ਕਬੂਤਰਾਂ ਬਾਰੇ ਉਹਨੂੰ ਵੀ ਸਾਰੀ ਜਾਣਕਾਰੀ ਸੀ, ਉਹ ਜ਼ਿਆਦਾ ਇਹਦੇ ਕੋਲੇ ਆਉਂਦਾ ਜਾਂਦਾ ਸੀਗਾ।
ਠੀਕ ਹੈ ਜੀ। ਹਾਂਜੀ।
ਧੁੱਪੇ ਬੈਠੋ
ਠੀਕ।
ਧੁੱਪੇ। ਤੇ ਜਿਹੜੇ ਇਹ ਜਦੋਂ ਉਹ ਸੁਰਗਵਾਸ ਹੋ ਗਈ ਸੀਗੀ,
ਹਾਂਜੀ।
ਉਦੋਂ ਬਾਅਦ ਜਿਹੜੇ ਕਬੂਤਰ ਇਹਦੇ ਕੋਲੇ ਚਾਲੀ ਪੰਜਾਹ ਕਬੂਤਰ ਸੀਗੇ
ਉਸ ਟਾਈਮ ਤੇ
ਨਹੀਂ ਵੱਧ ਸੀ, ਵੱਧ ਸੀ ਬਾਈ, ਸੱਠ ਕਬੂਤਰ, ਸੱਠ ਸੱਤਰ ਕਬੂਤਰ ਸੀ।
ਉਸ ਟਾਈਮ ਤੇ, ਵੱਧ ਹੀ ਹੋਣਗੇ ਵੀ ਕੁਛ ਉਹਨਾਂ ਨੂੰ
ਜਦੋਂ ਬਾਈ ਰਾਜਨ ਸਵਰਗਵਾਸ ਹੁੰਦਾ ਹੈ, ਉਦੋਂ
ਨਹੀਂ ਨਹੀਂ ਉਹਦੇ ਘਰ ਵਾਲੀ,
ਨਾ ਮਾਮੀ ਹੁੰਦੀ ਹੈ ਜਦੋਂ
ਪਹਿਲਾਂ ਅ, ਬਾਈ ਦੇ ਘਰ ਵਾਲੀ ਸਵਰਗਵਾਸ ਹੋਈ ਹੈ।
ਹਾਂ, ਸਵਰਗਵਾਸ ਹੋ ਗਈ ਸੀਗੀ ਜਦੋਂ,
ਠੀਕ ਹੈ ਜੀ। ਅੱਛਾ ਜੀ।
ਤੇ ਉਦੋਂ ਮੈਨੂੰ ਲੱਗਦਾ ਹੈਗੇ ਸੀ ਪੰਜਾਹ ਸੱਠ ਕਬੂਤਰ ਸੀਗੇ ਕੁਛ।
ਠੀਕ ਹੈ ਜੀ।
ਫਿਰ ਉਦੋਂ ਨਾ ਉਹਨਾਂ ਨੂੰ ਬਿਮਾਰੀ ਪੈ ਗਈ ਜਦੋਂ ਕਿਉਂ ਉਹ ਜੇਲ੍ਹ 'ਚ ਚਲਿਆ ਗਿਆ, ਉਹ ਮੱਛਲੀ ਮਰ ਗਈ ਸੀ,
ਅ, ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੂੰ ਬਿਮਾਰੀ ਪਈ ਕੁਛ ਟਾਈਮ ਉਹ ਹੋ ਗਏ ਸੀ,
ਹਾਂਜੀ।
ਮੈਂ ਧੌਣ ਦੀਆਂ ਕਰਕੇ ਮਰ ਗਿਆ।
ਰਹਿ ਗਏ ਸੀ ਚਾਲੀ ਪੰਤਾਲੀ ਕਬੂਤਰ।
ਹਾਂਜੀ।
ਉਦੋਂ ਬਾਅਦ ਉਹ ਗਾਜੀ ਲੈ ਗਿਆ ਸੀ ਸਾਰੇ ਚਾ
ਸਾਰੇ ਜਿਹੜੇ ਚਾਲੀ ਪੰਤਾਲੀ ਕਬੂਤਰ ਸੀਗੇ।
ਗਾਜੀ ਲੈ ਗਿਆ।
ਗਾਜੀ ਲੈ ਗਿਆ, ਗਾਜੀ ਨੇ ਕਹਾ ਰੂਪ ਨੂੰ ਦੇ, ਰੂਪ ਕੋਲ ਬੈਠਾ।
ਗਾਜੀ ਨਹੀਂ, ਗਾਜੀ ਤੋਂ ਕੇਰਾ ਇਹਨੇ ਵਾਪਸ ਮੜਵਾ ਲਏ ਸੀ।
ਅਮ,
ਐ ਨਹੀਂ ਪਤਾ ਆਪਾਂ ਨੂੰ ਵੀ ਸਾਰੇ ਉਹੀ ਦੇ ਕੇ ਗਏ ਜਾਂ ਬਦਲ ਕੇ ਦੇਤੇ ਜਾਂ ਕਿਵੇਂ ਲੈ ਲਏ। ਉਦੋਂ ਜੇਲ੍ਹ 'ਚ ਇਹ ਤਰੀਕ ਤੇ ਆਇਆ, ਇਹਨੇ ਕੇਰਾ ਵਾਪਸ ਕਰਾ ਲਏ।
ਹਾਂਜੀ। ਠੀਕ ਹੈ।
ਉਦੋਂ ਬਾਅਦ ਫਿਰ ਇਹ ਜੱਗੇ ਕੋਲੇ ਵਗ ਗਏ ਮੈਣੋ ਵਾਲੇ, ਹਾਂ,
ਜੱਗਾ ਮ- ਮੈਣੋਵਾਲ, ਠੀਕ ਹੈ ਜੀ।
ਤੇ ਜੱਗੇ ਕੋਲੇ ਚਲੇ ਗਏ ਸੀ। ਉਦੋਂ ਬਾਅਦ ਬਸ ਉਹਨੇ ਫੇਰ ਨਹੀਂ ਰੱਖੇ ਕਬੂਤਰ।
ਫਿਰ ਬਾਈ ਛੱਡ ਗਿਆ ਸੀਗਾ।
ਹਾਂ, ਕੁਛ ਫਿਰ ਜਿਹੜੇ ਇਹਨੇ ਲਿਆਂਦੇ ਹੋਣਗੇ ਆਪਣਾ ਇਹ ਸੀ ਲੱਲੂਆਣੇ ਵਾਲਾ ਸਰਪੰਚ ਸੀਗਾ ਜਿਹੜਾ ਧੀਰਾ, ਉੱਥੇ ਲੈ ਗਏ ਸੀਗੇ, ਉਹਦੇ ਕੋਲੇ ਰਿਹਾ ਇਹ ਉੱਥੇ ਫਿਰ ਉਹਦੇ ਕੋਲ।
ਹਾਂਜੀ। ਹਾਂਜੀ।
ਮੋਰ ਕੋਲੇ ਬਾਈ ਇਹਦੀ ਖਿਲਾਰੀ ਹੈ ਮਾਮੇ ਦੀ।
ਅ, ਬਾਈ ਜੀ ਆਪਾਂ ਗੱਲ ਤੇ ਆਉਂਦੇ ਹਾਂ, ਜਿਹੜਾ ਧੀਰਾ ਸਰਪੰਚ ਲੱਲੂਆਣਾ ਬਾਈ ਮੇਰੇ ਪਿੰਡ ਕੋਲੋਂ ਹੀ ਆ,
ਹਾਂਜੀ,
ਹੂੰ
ਤੇ ਬਾਈ ਨੂੰ ਕਿੰਨੇ ਕਬੂਤਰ ਦਿੱਤੇ ਸੀ ਤੁਹਾਨੂੰ ਪਤਾ?
ਨਹੀਂ ਇੰਨਾ ਨਹੀਂ ਪਤਾ ਸਾਨੂੰ ਕਿੰਨੇ ਦਿੱਤੇ ਆ ਕਿਵੇਂ ਦਿੱਤੇ ਆ।
ਐ ਨਹੀਂ ਪਤਾ ਬਾਈ ਯਾਰ ਕਿੰਨੇ ਦਿੱਤੇ ਆ, ਪਰ ਪਰ ਉਹਦੇ ਨਾਲ ਰਿਹਾ,
ਉੱਥੇ ਜ਼ਮਾਨਤ ਤੋਂ ਆ ਕੇ ਜ਼ਮਾਨਤ ਹੀ ਉਹਨੇ
ਉਹਨੇ ਜ਼ਮਾਨਤ ਕਰਾਈ ਸੀ ਬਾਈ,
ਜ਼ਮਾਨਤ
ਕਰਾਈ ਸੀ,
ਉਹਨੇ ਤੇ ਮੋਰ
ਕਰਾਈ ਸੀ ਉਹਨੇ,
ਉੱਥੇ ਹੀ ਰਹਿਣ ਲੱਗ ਗਿਆ ਸੀ ਉਹਦੇ ਕੋਲੇ।
ਉਹਨੇ ਤੇ ਮੋਰ ਨੇ ਦੋਵਾਂ ਨੇ, ਤੇ ਮੋਰ ਨੇ,
ਬਾਈ ਧੀਰੇ ਸਰਪੰਚ ਨੇ ਜ਼ਮਾਨਤ ਕਰਾਈ ਸੀਗੀ।
ਕਰਾਈ ਸੀ ਹਾਂ, ਇੱਕ ਮੋਰ ਨੇ।
ਹਾਂ ਇੱਕ ਮੋਰ ਨੇ ਬਾਈ, ਦੋਵਾਂ ਨੇ।
ਇੱਕ ਮੋਰ ਨੇ, ਦੋਵਾਂ ਨੇ ਰਲ ਕੇ ਜ਼ਮਾਨਤ ਕਰ
ਹਾਂ, ਵਿਆਹ ਵਿਆਹ ਵੀ ਕਰਿਆ ਬਾਈ ਕੁੜੀ ਦਾ ਇਹਨੇ ਰਲ ਕੇ।
ਹਾਂ ਤੇ ਫਿਰ
ਬਾਈ ਦੀ ਕੁੜੀ ਦਾ ਵਿਆਹ ਕਰਿਆ।
ਨਹੀਂ, ਕੁੜੀ ਦਾ ਵਿਆਹ ਤਾਂ ਮੈਂ ਹੀ ਕੀਤਾ, ਅਸੀਂ ਕਰਿਆ।
ਹਾਂ।
ਅੱਛਾ, ਤੁਸੀਂ ਕਰਿਆ।
ਹਾਂ, ਕੁੜੀ ਦਾ ਵਿਆਹ ਮੈਂ ਹੀ ਕੀਤਾ। ਉਹਨਾਂ ਨੇ ਵੀ ਬਸ ਥੋੜੀ ਮੋਟੀ ਤੇ ਉਹਨੇ ਕੁਛ ਨਹੀਂ ਦਿੱਤਾ, ਐਵੇਂ ਆਖੀਏ ਆਪਾਂ ਵੀ ਜੇ ਮੋਰ ਨੇ ਕੁਛ ਦਿੱਤਾ ਜਾਂ ਨਹੀਂ ਦਿੱਤਾ, ਧੀਰੇ ਨੇ ਥੋੜਾ ਬਹੁਤਾ ਉਹਨੂੰ ਦੇਤਾ ਹੋਊਗਾ ਜਾਂ ਦੇਤਾ ਹੋਊਗਾ, ਜਾਂ ਉਹ ਥੋੜਾ ਘਣਾ ਮਦਦ ਕਰਕੇ ਗਿਆ,
ਹਾਂਜੀ। ਹਾਂਜੀ।
ਮੋਰ ਤਾਂ ਬਾਈ ਖਲਿਆਰ ਲੈ ਗਿਆ, ਤੂੰ ਇੱਥੇ ਨਾ ਉਹ ਵੀ ਖਲਿਆਰ ਤੇ ਕਬੂਤਰ ਉੱਡਦੇ
ਬਸ ਹੋਰ ਕਿਸੇ ਨੇ ਕੁਛ ਨਹੀਂ ਦਿੱਤਾ।
ਅ, ਜਿਹੜੀ ਅ, ਮੋਰ ਕੋਲੇ ਖੇਡ
ਵਿਆਹ ਮੈਂ ਅਸੀਂ ਰਲ ਕੇ ਕੀਤਾ ਸਾਰਿਆਂ ਨੇ।
ਉਹ ਮਾਮੇ ਦੀ।
ਹੈ ਉਹ ਬਾਈ ਰਾਜਨ ਦੀ ਹੈ।
ਹਾਂ।
ਠੀਕ ਹੈ ਬਾਈ ਜੀ। ਇੱਕ ਬਾਈ ਇੱਥੋਂ ਹੀ ਆਪਾਂ ਤੁਹਾਡੀ ਗੱਲ ਤੋਂ ਗੱਲ ਚੱਕਦੇ ਹਾਂ। ਇੱਕ ਮੈਂ ਇੰਟਰਵਿਊ ਦੇਖੀ ਸੀਗੀ, ਉਹਦੇ ਵਿੱਚ ਨਾ ਬਾਈ ਨੇ ਜ਼ਿਕਰ ਕਰਿਆ ਮੋਰ ਨੇ ਬਈ ਮੈਂ ਕਬੂਤਰ ਲੈ ਕੇ ਆਇਆ ਸੀਗਾ ਰਾਜਨ ਦੇ ਘਰੋਂ, ਉਹ ਬਾਈ ਜੀ ਕਿਵੇਂ ਸੀ ਗੱਲਬਾਤ?
ਉਹ ਬਾਈ ਮਾਮੀ ਨੇ ਬੱਚਾ ਦਿੱਤਾ ਸੀ, ਉਹ
ਤੁਹਾਡੀ ਮਾਮੀ ਨੇ ਬੱਚਾ ਦਿੱਤਾ ਸੀਗਾ।
ਬੱਚਾ ਦਿੱਤਾ ਸੀ, ਉਹ ਇਹ ਬਾਜੀ ਜਿੱਤ ਕੇ ਆਏ ਸੀ ਦੋਨੇ, ਸਾਂਝੀ ਹੋ ਗਈ ਸੀ ਇਹਨਾਂ ਦੀ।
ਹਾਂਜੀ ਹਾਂਜੀ।
ਤੇ ਉਹ ਜਦੋਂ ਘਰੇ ਆਇਆ, ਕਹਿੰਦੀ ਲੈ, ਕਹਿੰਦੀ ਤੈਨੂੰ ਕਬੂਤਰ ਦਿੰਦੀ ਆ, ਪਰ ਮੈਂ ਤਾਂ ਪਤਾ ਨਹੀਂ ਰਹਿਣਾ ਪਤਾ ਨਹੀਂ ਨਾ ਰਹਿਣਾ, ਪਰ ਤੂੰ ਯਾਦ ਰੱਖੇਗਾ।
ਜਿਹੜਾ ਬਾਈ ਰਾਜਨ ਦੇ ਘਰ ਵਾਲੀ ਨੇ ਕਬੂਤਰ ਮੋਰ ਨੂੰ ਗਿਫਟ ਦਿੱਤਾ ਸੀ ਤੇ ਕਿਹਾ ਸੀ ਵੀ ਯਾਦ ਕਰੇਗਾ ਮੈਂ ਰਵਾਂ ਜਾਂ ਨਾ ਰਵਾਂ।
ਗਿਫਟ ਦਿੱਤਾ ਸੀ, ਹਾਂ ਯਾਦ ਰੱਖੇਗਾ। ਹਾਂ, ਫਿਰ ਉਹ ਕਬੂਤਰ ਨੇ ਟਰੈਕਟਰ ਜਿੱਤ ਕੇ ਦਿੱਤਾ ਉਹਨੂੰ ਮੋਰ ਨੂੰ।
ਅੱਛਾ ਜੀ,
ਝੋਟਾ ਉਹਦਾ ਨਾਂ ਰੱਖਿਆ ਕਬੂਤਰ ਦਾ।
ਠੀਕ ਹੈ ਬਾਈ ਜੀ।
ਮੈਂ ਦੇਖ ਕੇ ਵੀ ਆਇਆ ਕਬੂਤਰ ਉਹ ਲਾਲ ਚੀਨਾ।
ਹਾਂਜੀ, ਠੀਕ ਹੈ ਜੀ।
ਹਾਂ
ਤੇ ਬਾਈ ਜੀ ਜਿਹੜੇ ਬਾਈ ਕੋਲੇ ਕਬੂਤਰ ਸੀਗੇ, ਹੁਣ ਤੁਸੀਂ ਲਾਲ ਚੀਨੇ ਦਾ ਜ਼ਿਕਰ ਕਰਿਆ, ਇੱਕ ਤੁਸੀਂ ਪਹਿਲਾਂ ਜ਼ਿਕਰ ਕਰਿਆ ਵੀ ਸਿਰ ਤੇ ਛਿੱਟ ਨੇ, ਇਕੱਲੇ ਛਿੱਟਾਂ ਵਾਲੇ ਕਬੂਤਰ ਸੀ ਕਿ ਹੋਰ ਵੀ ਰੰਗਾਂ ਦੇ ਕਬੂਤਰ ਸੀ?
ਹਾਂ, ਨਹੀਂ ਇਕੱਲੇ ਸੈੱਟ ਵਾਲੇ ਕਬੂਤਰ ਸੀ ਵਾਲੇ ਬਾਈ।
ਅੱਛਾ ਜੀ,
ਹੂੰ, ਉਹਦੇ ਸੱਟਾਂ ਸ ਹੁੰਦੇ ਸੀ, ਤਿੰਨ ਜੇ ਹੁੰਦੇ ਸੀ ਧੌਣ ਤੇ, ਬਸ ਉਹੀ
ਠੀਕ ਹੈ ਜੀ। ਜਿਹੜੇ ਮਤਲਬ ਜਿਹੜੇ ਕਬੂਤਰਾਂ ਨੇ ਨਾਮ ਕੱਢਿਆ।
ਨਾਮ ਕੱਢਿਆ।
ਠੀਕ ਹੈ ਬਾਈ ਜੀ। ਤੇ ਬਾਈ ਜੀ ਜਿਹੜੇ ਮੁੱਲ ਕਬੂਤਰ ਵੇਚੇ ਤੁਹਾਨੂੰ ਉਹਨਾਂ ਬਾਰੇ ਕੁਝ ਪਤਾ ਹੈ?
ਨਹੀਂ ਬਾਈ ਯਾਰ ਉਹਦਾ ਨਹੀਂ ਆਪਾਂ ਨੂੰ ਪਤਾ, ਐਵੇਂ ਕਹਦੇ
ਉਹਨਾਂ ਦਾ ਨਹੀਂ ਪਤਾ ਹੋਇਆ ਸਾਨੂੰ ਵੀ ਵਿੱਚ ਉਹ ਉਦੋਂ ਫਿਰ ਅਸੀਂ ਤਾਂ ਉੱਥੇ ਹੁੰਦੇ ਨਹੀਂ ਸੀਗੇ,
ਹਾਂਜੀ।
ਉਹ ਆਪ ਹੁੰਦਾ ਸੀ।
ਅਸੀਂ ਉਹਦੇ ਨਾਲ ਲੜ ਪਏ ਸੀ ਵੀਰੇ ਵਿੱਚ ਦੀ, ਫਿਰ ਜਦੋਂ ਜੇਲ੍ਹ ਚ ਵਗ ਗਿਆ ਸੀ ਅਸੀਂ ਫਿਰ ਘੱਟ ਜਾਣ ਲੱਗ ਗਏ ਸੀ।
ਕਿਉਂ ਪਰਿਵਾਰ ਹੀ ਹੁੰਦਾ ਸੀ। ਹਾਂ,
ਅੱਛਾ ਜੀ।
ਫੇਰ ਨਹੀਂ ਪਤਾ ਵੀ ਕਿਹੜੇ ਖਿਡਾਰੀ ਨੇ।
ਅਹ ਕਿੰਨਾ ਚਿਰ ਬਾਈ ਰਾਜਨ ਜੇਲ੍ਹ 'ਚ ਰਹਿ ਕੇ ਆਇਆ ਜੀ?
ਜੇਲ੍ਹ 'ਚ ਉਹ ਰਹਿ ਕੇ ਆਇਆ ਗਾ ਪੰਜ ਚਾਰ ਪੰਜ ਸਾਲ ਮੈਨੂੰ ਲੱਗਦਾ ਸੀ, ਛੇ ਸਾਲ ਜ਼ਮਾਨਤ ਹੋ ਗਈ ਸੀਗੀ।
ਛੇ ਸਾਲ ਛੇ ਸਾਲ ਰਹਿ ਕੇ ਆਇਆ,
ਅੱਛਾ ਜੀ, ਛੇ ਸਾਲਾਂ ਬਾਅਦ ਜ਼ਮਾਨਤ ਹੋਈ ਹੈ।
ਹਾਂ, ਜ਼ਮਾਨਤ ਹੋ ਗਈ ਸੀ।
ਅੱਛਾ ਜੀ, ਉਸ ਤੋਂ ਬਾਅਦ ਆ ਕੇ ਬਾਈ ਨੇ ਕਬੂਤਰ ਰੱਖੇ।
ਉਹ ਤੋਂ ਬਾਅਦ ਆ ਕੇ ਡੈਥ ਹੋ ਗਈ ਬਸ ਥੋੜ੍ਹੇ ਚਿਰ ਬਾਅਦ।
ਕਿਵੇਂ ਡੈਥ ਹੋ ਗਈ ਜੀ, ਕੀ ਗੱਲਬਾਤ ਹੋ ਗਈ ਸੀ?
ਕੋਈ ਪਤਾ ਨਹੀਂ ਹੈਗਾ ਸਾਨੂੰ, ਇਕੱਲਾ ਹੀ ਰਹਿੰਦਾ ਸੀਗਾ ਘਰੇ, ਸੁੱਤਾ ਪਿਆ ਹੀ ਅੰਦਰ ਰਹਿ ਗਿਆ।
ਬਸ ਪਿਆ ਹੀ ਸੁੱਤਾ ਪਿਆ ਹੀ ਰਹਿ ਗਿਆ ਬਈ।
ਸੁੱਤਾ ਪਿਆ ਰਹਿ ਗਿਆ ਜੀ।
ਸਾਨੂੰ ਗੁਆਂਢੀਆਂ ਨੇ ਦੂਜੇ ਤੀਜੇ ਦਿਨ ਦੇਖਿਆ ਅੰਦਰ ਪਿਆ,
ਦੂਜੇ ਦਿਨ ਪਤਾ ਲੱਗਿਆ
ਅੱਛਾ ਜੀ।
ਉਹ ਸਾਨੂੰ ਤੋਂ ਬਾਅਦ ਚ ਦੱਸਿਆ।
ਅਹ ਕੋਈ ਬਾਈ ਦੇ ਜਵਾਕ ਜੱਲੇ ਸੀਗੇ ਜੀ?
ਹਾਂ,
ਹੈਗੇ।
ਕਿੰਨੇ ਜਵਾਕ ਨੇ ਜੀ?
ਉਹਦੇ ਤਿੰਨ ਮੁੰਡੇ ਸੀ, ਇੱਕ
ਅੱਛਾ ਜੀ।
ਇੱਕ ਕੁੜੀ,
ਕੁੜੀ ਸੀ।
ਅਹ ਜਦੋਂ ਬਾਈ ਦੀ ਡੈਥ ਹੁੰਦੀ ਹੈ ਉਦੋਂ ਅਹ ਵਿਆਹੇ ਹੋਏ ਸੀ ਜਾਂ ਕੁਆਰੇ ਸੀ?
ਨਾਲ ਛੋਟੇ ਛੋਟੇ ਬੱਚੇ ਸੀ, ਉਹ ਤਾਂ ਮੈਂ ਸਮਝ ਗੋਦ ਪਾਤੇ ਸੀ ਅਸੀਂ ਮੁੰਡੇ ਤਾਂ।
ਤੁਸੀਂ ਨੇ ਜੀ।
ਹਾਂ, ਕੁੜੀਆਂ ਦਾ ਤਾਂ ਵਿਆਹ ਕਰਤਾ ਸੀ ਮੈਂ, ਉਹ ਬੱਚੇ ਗੋਦ ਪਾਤੇ ਸੀਗੇ
ਅਹ ਗੁੜੀਆ ਦਾ ਤੁਸੀਂ ਪਹਿਲਾਂ ਦੱਸਿਆ ਵੀ ਵਿਆਹ ਕਰਤਾ ਜੀ। ਹਾਂਜੀ।
ਗੁੜੀਆ ਤਾਂ ਅਸੀਂ ਜੱਜ ਜੇ ਸਾਨੂੰ ਪਹਿਲਾਂ ਬਾਹਲਾ ਪਤਾ ਹੁੰਦਾ ਸਾਡੀ ਲੈਂਦੇ।
ਦੋ ਬਈ, ਦੋ ਤਾਂ ਇਹਨੇ ਭੈਣ ਨੇ ਪਵਾਏ ਆ ਗੋਦ, ਇਹਦੀ ਨਨਾਣ
ਅੱਛਾ ਜੀ।
ਉਹਦੇ ਇੱਥੇ ਸਾਡੇ ਹੀ ਇੱਥੇ ਧੂਰਕੋਟ ਪਵਾਇਆ
ਦੇ ਪਾਏ ਹੋਏ ਆ, ਇੱਥੇ ਧੂਰਕੋਟ ਪਾਏ ਆ,
ਅੱਛਾ ਜੀ।
ਇੱਕ ਬਾਜ ਕੰਮ
ਇੱਕ ਬਾਜ ਪਾਤਾ ਸੀ ਗੋਦ।
ਉਹ ਉਹਨੇ ਆਪ ਹੀ ਪਾਤਾ ਸੀ ਜੇਲ੍ਹ 'ਚ ਹੀ।
ਅਹ ਜਦੋਂ ਬਾਈ ਜਿਉਂਦਾ ਸੀਗਾ।
ਜੇਲ੍ਹ 'ਚ ਹੀ।
ਹਾਂ ਹਾਂ, ਉਹਨੇ ਜਿਉਂਦੇ ਨਹੀਂ ਪਾਏ।
ਕਿੰਨੀ ਕਿੰਨੀ ਕੁ ਉਮਰ ਸੀਗੀ ਉਸ ਟਾਈਮ 'ਤੇ ਜੀ?
ਬੱਚੇ ਦੀ
ਹਾਂਜੀ।
ਇੱਕ ਤਾਂ ਦਸ ਮਹੀਨਿਆਂ ਦਾ ਪਾਇਆ ਸੀਗਾ,
ਬੱਚਾ ਉਹ ਤਾਂ ਨੌ ਕੁ ਮਹੀਨਿਆਂ ਦਾ ਹੀ ਸੀ ਬੰਦਾ।
ਹਾਂਜੀ ਹਾਂਜੀ ਹਾਂਜੀ।
ਨੌ ਦਸ ਛੋਟਾ ਤਾਂ। ਦੂਜੇ ਜਿਹੜੇ ਪਾਏ ਆ ਉਹ ਤਿੰਨ ਚਾਰ ਸਾਲ ਦਾ ਸੀ ਇੱਕ,
ਇਹ ਤਾਂ ਵੱਡੀ ਹੋ ਗਈ ਇੱਕ ਤਾਂ।
ਇੱਕ ਮਤਲਬ ਸੀ ਸੱਤ ਸਾਲ ਦਾ ਸੀ,
ਇੱਕ ਚਾਰ ਪੰਜ ਛੇ ਛੇ ਸੱਤ
ਅ, ਦੇਖੋ ਜੀ, ਬਾਈ ਦਾ ਇੰਨਾ ਨਾਂ ਰਿਹਾ, ਅ, ਬਹੁਤ ਖਿਡਾਰੀ, ਤੁਸੀਂ ਬਹੁਤ ਘੱਟ ਖਿਡਾਰੀਆਂ ਦੇ ਨਾਂ ਲਿੱਤੇ ਨੇ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ। ਹੋਰ ਖਿਡਾਰੀ ਤੁਸੀਂ ਮਾੜਾ ਜਿਹਾ ਯਾਦ ਕਰੋ, ਕੁਛ ਹੋਰ ਵੀ ਖਿਡਾਰੀ ਨੇ ਜਿਹੜੇ ਕਹਿੰਦੇ ਸਾਡੇ ਕੋਲੇ ਅ, ਮੁੱਲ ਵੀ ਅਸੀਂ ਕਬੂਤਰ ਲਏ, ਚਲੋ ਮੁੱਲ ਤੁਹਾਨੂੰ ਨਹੀਂ ਪਤਾ, ਕੁਛ ਖਿਡਾਰੀਆਂ ਦਾ ਇਹ ਕਹਿਣਾ ਵੀ ਅਸੀਂ ਕਬੂਤਰ ਊਂ ਲੈ ਕੇ ਗਏ, ਸਾਨੂੰ ਰਾਜਨ ਨੇ ਕਬੂਤਰ ਦਿੱਤੇ।
ਲੈ ਕੇ ਗਏ ਹੋਣਗੇ ਖਿਡਾਰੀ ਤਾਂ ਹੋਰ ਵੀ ਹੈਗੇ ਨੇਗੇ ਵੀ ਜਿੰਨਾ ਜਿੰਨਾ ਬਾਰੇ ਪਤਾ ਸੀ ਸਾਨੂੰ
ਲੈ ਕੇ ਗਏ ਹੋਣਗੇ ਬਾਈ ਕਬੂਤਰ, ਇਹੀ ਗੱਲ ਲੈ
ਅ, ਅ, ਮੈਂ ਤੁਹਾਨੂੰ ਨਾਮ ਲੈ ਦੇਣਾ, ਸ਼ਾਇਦ ਤੁਹਾਨੂੰ ਨੌਲੇਜ ਨਹੀਂ ਕਬੂਤਰਬਾਜੀ ਤੋਂ ਬਾਹਰ ਕਰਕੇ।
ਉਹਨਾਂ।
ਇੱਕ ਤਾਂ ਅ, ਬਾਈ ਨੱਥਾ ਤੇ ਦਵਿੰਦਰ ਮਾਸਟਰ ਨੇ,
ਹਾਂ, ਮਾਸਟਰ ਹੈਗੇ ਸੀਗੇ,
ਹੈਗੇ ਆਉਂਦੇ,
ਇਹ ਆਉਂਦੇ ਸੀਗੇ ਉਸ ਟਾਈਮ ਤੇ?
ਉਹ ਸਾਨੂੰ ਇੰਨਾ ਪਤਾ ਨਹੀਂ ਤੇ ਉਹ ਨਾ ਹੈ ਸਾਡੇ ਕੋਲ ਡੈਰੀ ਮੇਰੇ ਕੋਲ ਨਾ ਉਹ ਤੋਂ ਬਾਅਦ ਪਈ ਸੀ, ਨੰਬਰ ਸੀ ਉਹਨਾਂ ਤੇ
ਪਰ ਆਉਂਦੇ ਹੈਗੇ ਜਦੋਂ
ਹਾਂਜੀ।
ਸਾਰਿਆਂ ਦੇ ਡਾਇਰੀ ਦੇ ਉੱਤੇ।
ਹਾਂਜੀ। ਅੱਛਾ ਜੀ।
ਮਾਸਟਰ ਵੀ ਸੀ, ਨੱਥਾ ਵੀ ਸੀ ਜਿਹੜਾ ਇਹ, ਤੇ ਇੱਕ ਲੱਲੂਆਣੇ ਦਾ ਲੈਂਬਰ ਲੈਂਬਰ ਸੀਗਾ।
ਹਾਂਜੀ। ਅੱਛਾ ਜੀ।
ਤੇ ਉਹਨਾਂ ਦਾ ਇਹ ਨਹੀਂ ਪਤਾ ਆਪਾਂ ਨੂੰ ਕਬੂਤਰਾਂ ਬਾਰੇ ਕੋਈ ਇੰਨੀ ਵੀ ਲੈ ਕੇ ਗਏ ਜਾਂ ਕਿਵੇਂ ਆ।
ਹਾਂਜੀ।
ਤੇ ਇੱਕ ਸੀਗੇ ਇੱਥੋਂ ਆਪਣਾ
ਕਾਲਾ ਬਾਘਾ, ਰਾਜਨ ਬਾਘਾ, ਇਹ ਤਾਂ ਅ, ਦੁਨੀਆ ਜਾਣਦੀ ਹੈ।
ਚੱਠਾ ਵੀ ਲਿਆਂਦਾ ਰਿਹਾ ਬਈ ਮੁੱਲ ਕਬੂਤਰ।
ਹਾਂ
ਚੱਠਾ ਵੀ ਲੈ ਕੇ ਆਇਆ ਇੱਕ।
ਮਿੱਕੀ ਲਗਿਆ ਗਾਮੀਆਂ ਨੇ ਵਾਲਾ।
ਚੱਠਾ ਵੀ, ਹਾਂ ਮੀ ਗਾਮੀ ਵਾਲਾ ਵੀ, ਹਾਂ ਗਾਮੀ ਵਾਲੇ ਵੀ,
ਗਾਮੀ ਵਾਲਾ ਮਿੱਕੀ ਲੈ ਕੇ ਗਿਆ ਜੀ, ਇਹ ਗੱਲ ਅ, ਚੱਲੀ ਆ ਪਹਿਲਾਂ ਇੰਟਰਵਿਊ 'ਚ, ਕਹਿੰਦੇ ਪੰਜ ਹਜ਼ਾਰ ਰੁਪਏ ਦਾ ਕਬੂਤਰ
ਹਾਂ, ਘਰੇ ਆ।
ਨਹੀਂ ਲੈ ਕੇ
ਮੁੱਲ ਖਰੀਦਿਆ।
ਹਾਂ ਗਾਮੀ ਵਾਲੇ।
ਪਿੰਡ 'ਚ ਆ ਕੇ ਬਹਿ ਜਾਂਦਾ ਬਈ, ਉੱਡਦਾ ਕਬੂਤਰ ਵੇਖ ਕੇ ਮੌਕੇ ਤੇ ਪੈਸੇ ਦੇ ਕੇ ਲੈ ਜਾਂਦਾ। ਗੇੜਿਆਂ ਵਾਲੇ ਕਬੂਤਰ ਵੀ ਲਗਿਆ।
ਅ, ਮਿੱਕੀ ਗਾਮੀ ਵਾਲਾ।
ਹਾਂ।
ਅ, ਕਿੰਨੇ ਕੁ ਕਬੂਤਰ ਲੈ ਕੇ ਗਿਆ ਬਾਈ ਜੀ, ਤੁਹਾਨੂੰ ਪਤਾ ਹੋਵੇ?
ਨਹੀਂ ਇੰਨਾ ਨਹੀਂ ਲੈ ਕੇ ਗਏ ਆ,
ਨਹੀਂ, ਇੰਨਾ ਨਹੀਂ ਪਤਾ, ਉਹ ਲੈ ਕੇ ਗਿਆ ਬਈ।
ਮ- ਮਤਲਬ ਇੱਕ ਤੋਂ ਵੱਧ ਅ, ਕਬੂਤਰ
ਇੰਨਾ ਸਾਨੂੰ ਨਹੀਂ ਪਤਾ।
ਹਾਂ ਹਾਂ ਹਾਂ।
ਲੈ ਕੇ ਗਿਆ।
ਮਤਲਬ ਦੋ ਕਬੂਤਰ ਲਾ ਲਓ, ਜੋੜੀ ਲੈ ਗਏ ਹੋਣਗੇ।
ਚੱਠਾ ਵੀ ਲੈ ਕੇ ਗਿਆ ਜਿਹੜਾ ਬਠਿੰਡੇ ਵਾਲਾ।
ਠੀਕ ਹੈ ਜੀ। ਚੱਠਾ ਵੀ ਲੈ ਕੇ ਗਿਆ ਜੀ ਮੁੱਲ।
ਹੂੰ।
ਤੇ ਜਿਹੜੇ ਬੰਦੇ ਤੁਹਾਡੇ ਨਾਲ ਉਸ ਟਾਈਮ ਤੇ ਵਰਤਦੇ ਸੀਗੇ ਅ, ਕਬੂਤਰਬਾਜੀ ਤੌਰ ਤੇ ਬਾਈ ਰਾਜਨ ਨਾਲ, ਉਹ ਅੱਜ ਦੇ ਟਾਈਮ 'ਚ ਤੁਹਾਡੇ ਨਾਲ ਕੋਈ ਵਰਤਦਾ, ਕੋਈ ਆਉਂਦਾ ਜਾਂਦਾ?
ਨਾ,
ਨਾ ਬਾਈ,
ਕੋਈ ਨਹੀਂ ਵਰਤਦਾ।
ਕੋਈ ਨਹੀਂ ਵਰਤਦਾ।
ਕੋਈ ਨਹੀਂ ਬੋਲਦਾ।
ਅੱਛਾ ਜੀ।
ਭੋਗ ਤੇ ਵੀ ਮੈਨੂੰ ਲੱਗਦਾ ਕੋਈ ਆਇਆ ਹੋਊਗਾ, ਕੋਈ ਨਹੀਂ ਆਇਆ,
ਅੱਛਾ ਜੀ।
ਛੋਟੇ ਪਾਸੇ ਕਰ।
ਠੀਕ ਹੈ ਜੀ।
ਕੋਈ ਵੀ ਨਹੀਂ ਆਇਆ,
ਠੀਕ ਹੈ ਜੀ।
ਸਭ ਨੂੰ ਕਬੂਤਰਾਂ ਦਾ ਲਾਲਚ ਸੀ ਬਾਈ, ਸਿੱਧੀ ਗੱਲ ਆਪਣੇ
ਅੱਛਾ ਜੀ। ਹਾਂਜੀ।
ਕੋਈ ਨਹੀਂ ਆਇਆ।
ਪਤਾ ਹਰੇਕ ਨੂੰ ਐਂ ਸੀ ਸਾਨੂੰ ਮਿਲ ਜਾਣ ਕਬੂਤਰ ਸਾਨੂੰ ਮਿਲ ਜਾਣ।
ਸੀ ਬਾਹਲੇ ਬਾਈ ਕਬੂਤਰ ਬਹੁਤ ਜ਼ਿਆਦੇ ਸੀ, ਮੈਂ ਤਾਂ ਘੱਟ ਜਾਂਦੀ ਸੀ, ਇਹ ਤਾਂ ਰਹਿੰਦੇ ਸੀ, ਬਹੁਤ ਜ਼ਿਆਦੇ ਕਬੂਤਰ ਸੀ, ਖੁੱਡੇ ਸਵਾਤਾਂ ਜਿੱਡੇ ਜਿੱਡੇ ਸੀ।
ਮੈਂ ਹੀ ਸਮਾਈ ਕਰਦਾ ਸੀ ਬਾਈ, ਸੁਭਾਅ 'ਚ ਵੀ ਛੱਡੇ ਹੋਏ ਸੀ
ਹਾਂ।
ਕਿੰਨੇ ਕਿੰਨੇ ਖੁੱਡੇ ਸੀ ਬਾਈ ਜੀ ਬਾਈ ਰਾਜਨ ਕੋਲ?
ਖੁੱਡੇ ਬਾਈ, ਤਿੰਨ ਖੁੱਡੇ ਸੀ ਬਰਾਂਡੇ 'ਚ
ਇੱਕ ਤਾਂ ਵੱਡੀ ਸਭਾ ਸੀਗੀ, ਦੋ
ਅੱਛਾ ਜੀ।
ਤੇ ਇੱਕ ਸੁਭਾਅ 'ਚ ਸੀ, ਸੁਭਾਅ ਦੇ ਵਿੱਚ
ਲਟੈਣਾ ਤੇ,
ਇੱਕ ਸੁਭਾਤ, ਦੋ ਖੁੱਡੇ,
ਹਾਂ
ਤਾਂ ਤਿੰਨ ਖੁੱਡੇ
ਤਿੰਨ ਖੁੱਡੇ ਸੀਗੇ ਸੁਭਾਅ ਤੋਂ ਬਿਨਾਂ।
ਸੁਭਾਅ ਤੋਂ ਬਿਨਾਂ
ਇੱਕ ਬਰਾਂਡੇ ਦੇ ਵਿੱਚ ਇੱਕ ਇੱਕ ਪਾਸੇ ਖੁੱਡਾ ਸੀ, ਇੱਕ ਇੱਕ ਪਾਸੇ ਸੀ, ਇੱਕ ਪਿੱਛੇ ਸਭਾ ਸੀਗੀ।
ਅੱਛਾ ਜੀ।
ਸਾਹਮਣੇ ਸੁਭਾਅ ਛੱਡੇ ਹੋਏ।
ਠੀਕ ਹੈ ਬਾਈ। ਅ, ਬਾਈ ਜੀ ਆਪ ਅ, ਬਾਈ ਜੀ ਆਪਾਂ ਨਾ ਜਿਹੜੀ ਇਹ ਵੀਡੀਓ ਹੈ ਨਾ, ਇਹ ਥੋੜ੍ਹੀ ਜਿਹੀ ਆਪਾਂ ਕਲਿੱਪਾਂ, ਮਤਲਬ ਕੁਛ ਸਵਾਲ ਪਹਿਲਾਂ ਕੁਛ ਪਿੱਛੋਂ ਐਂ ਹੋਊਗੀ, ਕਿਉਂਕਿ ਕਾਰਨ ਇਹ ਹੈ ਵੀ ਭੈਣ ਹੋਰੀਆਂ ਜਿਵੇਂ ਦੱਸਦੀਆਂ ਨੇ ਵੀ ਕਬੂਤਰ ਪਸੰਦ ਨਹੀਂ ਸੀ ਕਰਦੀਆਂ, ਠੀਕ ਹੈ, ਤੇ ਬਾਕੀ ਉਹਨਾਂ ਗੱਲਾਂ ਨੂੰ ਟਾਈਮ ਹੋ ਗਿਆ। ਅ, ਇਹਨਾਂ ਦੇ ਪ੍ਰੋਪਰ ਸਾਰੀ ਹਿਸਟਰੀ ਸ਼ੁਰੂ ਤੋਂ ਐਂਡ ਤੱਕ ਏ ਟੂ ਜ਼ੈਡ ਯਾਦ ਨਹੀਂ ਹੈਗੀ। ਇਸ ਕਰਕੇ ਆਪਾਂ ਕੁਛ ਗੱਲਾਂ ਜਿਹੜੀਆਂ ਪਹਿਲਾਂ ਯਾਦ ਆਉਂਦੀਆਂ ਨੇ ਆਪਾਂ ਪਹਿਲਾਂ ਪੁੱਛ ਲੈਂਦੇ ਹਾਂ, ਬਾਅਦ ਚੋਂ ਜਿਉਂ-ਜਿਉਂ ਗੱਲਾਂ ਯਾਦ ਆਈ ਜਾਂਦੀਆਂ ਨੇ ਤਾਂ ਆਪਾਂ ਉਹ ਸਵਾਲ ਅੱਗੇ ਪਿੱਛੇ ਆਪਣੇ ਹੋ ਸਕਦੇ ਆ। ਤੇ ਗੱਲਬਾਤ ਆਪਾਂ ਸਾਰੀ ਇਹਨਾਂ ਤੋਂ ਪਤਾ ਲੈ ਕੇ ਜਾਵਾਂਗੇ ਕੌਣ ਕਿਵੇਂ ਆਉਂਦਾ ਰਿਹਾ, ਕਿੱਥੋਂ ਕਿਵੇਂ ਕਬੂਤਰਬਾਜੀ ਚੱਲੀ ਹੈ ਬਾਈ ਰਾਜਨ ਦੀ। ਠੀਕ ਹੈ ਜੀ। ਅ, ਬਾਈ ਜੀ ਇੱਕ ਨਾ ਕਬੂਤਰਬਾਜੀ ਦੇ ਵਿੱਚ ਕੋਈ ਵੀ ਬੰਦਾ ਜਦੋਂ ਆਉਂਦਾ ਹੈ, ਹਰੇਕ ਬੰਦੇ ਦਾ ਉਸਤਾਦ ਬਣਦਾ ਹੈ।
ਹਾਂਜੀ,
ਤੇ ਬਾਈ ਰਾਜਨ ਸੀਗਾ ਜਿਹੜਾ, ਬਾਈ ਰਾਜਨ ਦਾ ਉਸਤਾਦ ਕੌਣ ਸੀਗਾ?
ਗੁੱਗੜ ਸੀਗਾ ਜੀ, ਰਾ ਜਗੇ ਰਾਮ ਤੀਰਥ ਤੋਂ।
ਅੱਛਾ ਜੀ।
ਹਾਂਜੀ,
ਤੇ ਉਹ ਬਾਈ ਕਿੰਨਾ ਕੁ ਟਾਈਮ ਪਹਿਲਾਂ ਬਣਾਇਆ ਸੀਗਾ ਉਹਨਾਂ ਨੇ?
ਸ਼ੁਰੂ ਤੋਂ ਹੀ ਉਹਦੇ ਕੋਲੇ, ਪਹਿਲਾਂ ਤੋਂ ਹੀ ਉਹਦੇ ਕੋਲ ਬਣਿਆ ਗਾ ਇਹ।
ਅੱਛਾ ਜੀ।
ਹਾਂ, ਉਦੋਂ ਬਾਅਦ ਹੀ ਕੰਮ ਵਧਿਆ ਗਾ।
ਤੇ ਮਤਲਬ ਉਦੋਂ ਪਹਿਲਾਂ ਬਾਈ ਰਾਜਨ ਨੂੰ ਕੋਈ ਜਾਣਦਾ ਸੀਗਾ ਚੇਲਾ ਪੈਣ ਤੋਂ?
ਨਹੀਂ, ਉਦੋਂ ਪਹਿਲਾਂ ਕੋਈ ਨਹੀਂ ਜਾਣਦਾ ਸੀ, ਘੱਟ ਹੀ ਸੀਗਾ ਉਦੋਂ, ਉਦੋਂ ਬਾਅਦ ਹੀ ਜਾਣਨ ਲੱਗੇ।
ਅੱਛਾ ਜੀ। ਉਦੋਂ ਬਾਅਦ ਜਾਣਨ ਲੱਗਿਆ। ਤੇ ਬਾਈ ਜੀ ਜਿਹੜੀ ਤੁਸੀਂ ਇੱਕ ਗੱਲ ਕਰੀ ਸੀਗੀ ਉਹ ਜਿਹੜੇ ਕਬੂਤਰ ਫੜੇ ਸੀਗੇ ਬਾਈ ਨੇ, ਉਹ ਕਿੱਥੋਂ ਫੜੇ ਸੀਗੇ ਜਿਹੜੀ ਬਾਈ ਤੁਸੀਂ ਗੱਲ ਕਰੀ ਸੀਗੀ?
ਕਬੂਤਰ
ਹਾਂਜੀ, ਜਿਹੜੇ ਤੁਸੀਂ ਕਹਿੰਦੇ ਕਬੂਤਰ ਅੱਡ ਫੜੇ ਸੀ, ਕਬੂਤਰੀ ਅੱਡ ਫੜੀ ਸੀ, ਉਹ ਕਿੱਥੋਂ ਫੜੇ ਸੀਗੇ ਬਾਈ ਨੇ?
ਉਹ ਤਾਂ ਬਾਜੀ ਚੋਂ ਲਿਆਈ ਚੱਕ ਕੇ ਮਾਮੇ ਵਰਗੇ।
ਅੱਛਾ ਜੀ, ਉਹ ਕਿਹੜੀ ਬਾਜੀ ਤੋਂ ਚੱਕ ਲਿਆਏ ਸੀ, ਯਾਦ ਹੈ ਕੋਈ?
ਹੂੰ। ਮੇਰੇ ਉਹ ਬਾਜੀ ਨਹੀਂ ਯਾਦ, ਮੈਂ ਕਹਿੰਦਾ ਤੈਨੂੰ, ਪਰ ਮੈਨੂੰ ਇਹ ਪਤਾ ਵੀ ਕਬੂਤਰੀ ਚੱਕ ਕੇ ਲਿਆਈ ਸੀ।
ਅੱਛਾ ਜੀ, ਹਾਂਜੀ। ਜਿਹੜੇ ਮਤਲਬ ਉਸਤਾਦ ਨੇ ਚੇਲਾ ਪੈਣ ਤੋਂ ਬਾਅਦ ਨਾਮ ਬਣਿਆ, ਇੱਕ ਤੁਸੀਂ ਕਹਿੰਦੇ ਹੋ ਵੀ ਜਿਹੜੇ ਚੱਕਿਆ ਹੋਇਆ ਜੋੜਾ ਲਾਇਆ ਸੀਗਾ ਉਹ ਤੋਂ ਬਾਅਦ ਨਾਮ ਬਣਿਆ, ਵੱਧ ਨਾਮ ਬਾਈ ਦਾ ਕਦੋਂ ਚੱਲਿਆ?
ਹੂੰ। ਬਾਈ ਚੱਲੀ ਜਾਂਦਾ ਜੀ ਬਾਈ, ਜਦੋਂ ਜਦੋਂ ਦਾ ਇਹਨੇ ਕਬੂਤਰ ਰੱਖੇ ਸੀ ਵਾਧੂ ਨਾਲ ਚੱਲਦਾ।
ਇਹ ਕਬੂਤਰੀ ਇਹ ਉਦੋਂ ਬਾਅਦ ਜਦੋਂ ਇਹ ਗੁਰੂ ਬਣਨ ਤੋਂ ਬਾਅਦ ਚੱਲ ਪਿਆ, ਜਦੋਂ ਤੋਂ ਫਿਰ ਇਹ ਉਦੋਂ ਬਾਅਦ ਬਾਜ਼ੀਆਂ 'ਚ ਪੈ ਗਿਆ, ਇਹ ਬਾਜ਼ੀਆਂ ਜਿੱਤਣ ਲੱਗ ਗਿਆ, ਉਦੋਂ ਬਾਅਦ ਵੱਧ ਚੱਲ ਪਿਆ ਇਹ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਹਾਂ, ਬਣਿਆ ਇਹ ਸਰਤਾਜ ਤੋਂ ਹੀ ਹੈ।
ਅੱਛਾ, ਬਣਿਆ ਉਸਤਾਦ ਤੋਂ ਹੈ ਜੀ, ਠੀਕ ਹੈ ਜੀ।
ਹਾਂ
ਮੇਨ ਜੋੜਾ ਤਾਂ ਉਹ ਤੇਲੂ ਕੀ ਕਬੂਤਰੀ ਦਾ ਹੀ ਸੀ ਬਈ, ਇੱਕ ਦੇਵਕਾ ਕਬੂਤਰ ਸੀਗਾ,
ਹਾਂ, ਬਸ ਜਾਂ ਉੱਥੋਂ
ਜਿਹਨੇ
ਉਹੀ ਸੀ ਮੇਨ
ਕਬੂਤਰ ਜਿਹੜੀ ਚੱਕੀ ਹੈ
ਜਿਹਨੇ ਮੇਨ
ਉਹ।
ਉਹਦੇ ਉਹਦੇ ਉੱਡੇ ਆ ਬਈ ਜਾਨਵਰ ਜ਼ਿਆਦੇ।
ਨਾਮ ਜਿਹਨੇ ਮੇਨ ਨਾਮ ਬਾਈ ਦਾ ਬਣਾਇਆ।
ਹਾਂ, ਮੇਨ ਉਹ ਉਹਨਾਂ ਨੇ ਬਣਾਇਆ। ਹਾਂ,
ਤੇ ਬਾਈ ਜੀ ਇੱਕ ਬਾਜ਼ੀਆਂ ਬਾਈ ਰਾਜਨ ਛੱਡਦਾ ਸੀਗਾ, ਕਿੱਥੇ ਕਿੱਥੇ ਛੱਡੀਆਂ ਨੇ, ਕੋਈ ਤੁਹਾਨੂੰ ਯਾਦ ਚੇਤੇ ਹੈ ਕੋਈ ਧਿਆਨ 'ਚ?
ਆਪਣੇ ਹੀ ਸਾਰੇ ਪੰਜਾਬ 'ਚ ਹੀ ਛੱਡੀਆਂ ਉਹਨੇ ਬਾਜ਼ੀਆਂ ਤਾਂ।
ਅੱਛਾ ਜੀ,
ਹੋਰ ਕਿੱਦੇ ਨਹੀਂ ਛੱਡੀ ਹੋਣੀ ਬਾਜੀ।
ਹਾਂ, ਵੀ ਐ ਨਹੀਂ ਉਹ ਆਪਾਂ ਪੱਕਾ ਪਤਾ ਨਹੀਂ ਹੈਗਾ ਗਾ ਵੀ ਕਿੱਥੇ ਕਿਵੇਂ ਕਿਵੇਂ ਛੱਡੀਆਂ, ਪਰ
ਕੋਈ ਦੋ ਚਾਰ ਪਿੰਡਾਂ ਦੇ ਨਾਮ।
ਚਹਿਲਾਂ ਵਾਲਾ, ਹਾਂ, ਬਣਾ ਵਾਲਾ, ਬਣਾ ਵਾਲਾ ਤੋਂ ਗਾਹਾਂ ਰਾਪਰ, ਰਾਪਰ ਤੋਂ ਬਾਅਦ ਇੱਧਰ ਘਰਾਗਣਾ, ਇੱਧਰ ਸਾਰੇ ਛੱਡੀਆਂ ਹੋਈਆਂ ਬਾਈ।
ਚਹਿਲਾਂ ਵਾਲੀ। ਅੱਛਾ ਜੀ, ਅੱਛਾ ਜੀ, ਹਾਂਜੀ,
ਉੱਡ ਤਾਂ ਲੱਲੂ ਆਣਾ,
ਉੜਤਾ ਉੜਤਾ ਤੇ
ਅੱਛਾ ਜੀ,
ਮੈਨੂੰ ਲੱਗਦਾ ਬੱਪੀ ਆਣਾ ਵੀ ਛੱਡਿਆ,
ਆਪਣਾ ਉਹ
ਨਿੱਕੀ
ਗਾਮੀ ਆਣਾ ਵੀ ਛੱਡਿਆ,
ਅੱਛਾ ਜੀ, ਹਾਂਜੀ
ਗਾਮੀ ਵਾਲੇ
ਕਾਮੀ ਵਾਲੇ
ਤੇ ਇੱਧਰ ਅਵਲ ਖਲਾਣਾ, ਇੱਧਰ ਤੇ ਇਹ ਸਾਰੇ ਲੰਬੀ ਲੰਬੀ ਬੰਨੀ ਇੱਧਰ ਸਾਰੇ ਛੱਡੀਆਂ ਵੀਆਂ।
ਹਾਂਜੀ,
ਆ ਚੰਨੀ ਬੰਨੀ ਪਿੰਡ ਇੱਕ, ਉੱਥੇ ਛੱਡ ਦਿੰਦੇ ਸੀ।
ਅੱਛਾ ਜੀ।
ਹਾਂ, ਸਾਰੇ
ਤੇ ਬਾਈ ਉਹਨਾਂ ਟਾਈਮਾਂ 'ਚ ਜਦੋਂ ਬਾਈ ਰਾਜਨ ਬਾਜੀ 'ਤੇ ਜਾਂਦਾ ਸੀਗਾ, ਲੋਕਾਂ ਦਾ ਕੀ ਮਤਲਬ ਵਿਹਾਰ ਹੁੰਦਾ ਸੀਗਾ ਅੱਗੇ?
ਉੱਥੇ ਜਾ ਕੇ ਲੋਕ ਤਾਂ ਯਾਰ ਕਹਿੰਦੇ ਬਸ ਬਾਈ ਹੁਣ ਤਾਂ ਹਾਰਾਂਗੇ ਤਾਂ ਇਹੀ ਜਿੱਤੂਗਾ,
ਹੂੰ। ਅੱਛਾ ਜੀ, ਇੰਨਾ ਨਾਮ ਚੱਲਦਾ ਸੀ,
ਇੰਨਾ ਨਾਲ ਪਿੰਜਰੇ ਚੱਕ ਲੈਂਦੇ ਸੀ ਯਾਰ,
ਪਿੰਜਰੇ ਚੱਕ ਕੇ ਭੱਜ ਜਾਂਦੇ ਸੀ।
ਪਿੰਜਰੇ ਜਾ ਕੇ ਭੱਜਦੇ ਰਹੇ ਨੇ ਜਦੋਂ ਬਾਈ ਰਾਜਨ ਵਗ ਜਾਂਦਾ ਸੀਗਾ।
ਪਰੇ ਪਰੇ ਹੋ ਜਾਂਦੇ ਸੀ ਵੀ ਵੀ ਆ ਗਿਆ ਬੰਦਾ।
ਤੇ ਬਾਈ ਜੀ ਕੋਈ ਮਤਲਬ ਜਿਵੇਂ ਆਪਣਾ ਕੋਈ ਇੱਕ ਅੱਧਾ ਕਬੂਤਰ ਮਨ ਨੂੰ ਲੱਗਿਆ ਹੁੰਦਾ, ਤੁਸੀਂ ਬਾਈ ਦੇ ਕੋਲੇ ਰਹੇ ਹੋ, ਕਬੂਤਰ ਸਾਹਮਣੇ ਨੇ ਨਾ, ਤੁਹਾਡਾ ਮਾਮਾ ਸੀਗਾ, ਕੋਈ ਐਸਾ ਕਬੂਤਰ ਇੱਕ ਅੱਧਾ ਤੁਹਾਡੇ ਯਾਦ ਹੈਗਾ ਵੀ ਯਾਰ ਜਿਹੜਾ ਬਾਹਲਾ ਦਿਲ ਨੂੰ ਲੱਗਿਆ ਹੋਵੇ, ਬਾਹਲੀਆਂ ਬਾਜ਼ੀਆਂ ਜਿੱਤਿਆ ਹੋਵੇ?
ਹੂੰ ਹੂੰ। ਉਹੀ ਹੈ ਪਰਾਠਾ ਦਾ ਦੱਸਿਆ
ਫਰਾਟਾ, ਉਹ ਬਾਈ ਕਿਵੇਂ ਬਣਿਆ ਸੀਗਾ?
ਪਰਾਠਾ। ਉਹ ਪਤਾ ਨੀ ਕਿਹੜੇ ਥਾਂ ਬਾਈ ਤੇ ਗਿਆ ਸੀ, ਉੱਥੇ ਬਾਈ ਤੇ ਨਾਲ ਪੱਖਾ ਲ- ਲੱਗਿਆ ਹੋਇਆ ਸੀ,
ਹੂੰ
ਆ ਫਰਾਟੇ ਪੱਖੇ ਹੁੰਦੇ ਸੀ।
ਹੂੰ।
ਫਰਾਟੇ ਪੱਖੇ ਨਹੀਂ ਹੁੰਦੇ ਸੀ, ਇੱਕ ਪੱਖਾ ਸੀ, ਬਾਕੀ ਨਾਮ ਤਾਂ ਹੈ ਵੀ ਹੈਗਾ ਸੀ, ਇਹ ਜਿੱਤ ਗਿਆ, ਪੱਖਾ ਦਿੱਤਾ ਸੀ, ਉਹਦਾ ਨਾਂ ਹੀ ਫਰਾਟਾ ਰੱਖਦਾ ਕਬੂਤਰ ਦਾ, ਫਰਾਟੇ ਵਾਲੀ ਜਿੱਤ ਗਿਆ।
ਅੱਛਾ ਜੀ, ਹਾਂ ਹਾਂ, ਹਾਂਜੀ ਹਾਂਜੀ। ਉਹ ਪਹਿਲੀ ਬਾਜੀ ਫਰਾਟੇ ਵਾਲੀ ਜਿੱਤ ਗਿਆ, ਫਰਾਟੇ ਹੀ ਨਾਂ ਧਰਤਾ।
ਫਿਰ ਉਦੋਂ ਬਾਅਦ ਤਾਂ ਉਹ ਮੈਨੂੰ ਲੱਗਾ ਨਹੀਂ ਪਤਾ ਪੰਜ ਜਿੱਤ ਗਿਆ ਕਿ ਛੇ ਜਿੱਤ ਗਿਆ।
ਅੱਛਾ ਜੀ,
ਹਾਂ ਚੱਲਿਆ ਉਦੋਂ ਬਾਅਦ ਉਹ ਕਬੂਤਰ ਬਹੁਤ ਚੱਲਿਆ,
ਉਹ ਕਬੂਤਰ ਬਾਈ ਜੀ ਤੁਹਾਨੂੰ ਪਤਾ ਵੀ ਕਿੱਧਰ ਗਿਆ, ਕਿਵੇਂ ਗਿਆ, ਕੀ ਬਣਿਆ?
ਉਹ ਕਬੂਤਰ ਬਾਈ ਮਰ ਗਿਆ।
ਮਰ ਗਿਆ ਸੀਗਾ ਜਦੋਂ ਬਿਮਾਰੀ ਆਈ ਉਦੋਂ?
ਹਾਂ, ਬਿਮਾਰੀ ਆਈ ਹੈ।
ਠੀਕ ਹੈ ਜੀ,
ਕੋਸ਼ਿਸ਼ ਤਾਂ ਮੈਂ ਬਹੁਤ ਕਰੀ ਬਚਾਉਣ ਦੀ, ਪਰ ਬਚੇ ਨਹੀਂ।
ਹਾਂਜੀ, ਠੀਕ ਹੈ ਬਾਈ ਜੀ।
ਦੱਸ।
ਬਾਈ ਜੀ, ਜਿਹੜੇ ਕਬੂਤਰ ਜਦੋਂ ਬਾਈ ਰਾਜਨ ਦੇ ਘਰ ਵਾਲੀ ਸਵਰਗਵਾਸ ਹੁੰਦੀ ਹੈ, ਉਹ ਤੋਂ ਬਾਅਦ ਤੁਸੀਂ ਉੱਥੇ ਕਦੋਂ ਗਏ ਹੋ?
ਉਹਦੀ ਵਾਗੇ ਸੀ
ਆਪਾਂ ਉਹਦੀ ਬਾਗੇ ਉਹਦੀ ਬਾਗੇ
ਉਹਦੀ
ਜਦੋਂ ਅੱਗ ਲਾ ਲਈ।
ਅੱਗ ਲਾ ਲਈ।
ਬਾਕੀ ਸੀ। ਅੱਛਾ ਜੀ, ਤੇ ਕਿੰਨਾ ਚਿਰ ਤੁਸੀਂ ਉਹ ਕਬੂਤਰ ਸਾਂਭੇ ਨੇ ਬਾਈ ਰਾਜਨ ਵਾਲੇ?
ਬਸ ਮਤਲਬ ਅਸੀਂ ਨਾ ਵੱਧ ਹਮੇ ਹੋਣਗੇ।
ਪੰਦਰਾਂ ਵੀਹ ਦਿਨ ਸਾਂਭੇ ਸੀ। ਨਹੀਂ ਨਹੀਂ, ਪੰਦਰਾਂ ਵੀਹ ਦਿਨ ਉਦੋਂ ਫਿਰ ਉਹ ਤਰੀਕ ਤੇ ਆ, ਜਦੋਂ ਮਰਨ ਲੱਗ ਗਏ, ਵੱਧ ਤੋਂ ਵੱਧ ਮਹੀਨਾ ਕੁ ਸਾਂਭੇ ਹੋਣਗੇ।
ਹਾਂਜੀ। ਹਾਂਜੀ।
ਉਹ ਮਰਨ ਲੱਗ ਗਏ ਜਦੋਂ, ਤੇ ਫਿਰ ਉਹ ਤਰੀਕ ਤੇ ਆਇਆ, ਉਹਨੂੰ ਦੱਸਿਆ ਤੇ ਫਿਰ ਇਹ ਟੋਕ ਉਹਦੇ 'ਚ ਪਾ ਕੇ ਟੋਕਰੀਆਂ 'ਚ ਉੱਥੇ ਲੈ ਗਏ, ਟੋਕਰੀਆਂ
ਅੱਗੇ ਕਰ ਲਓ ਕੁਛ।
ਫਿਰ
'ਚ ਪਾ ਕੇ ਉੱਥੇ ਲੈ ਗਏ।
ਮਰੇ ਹੋਏ ਲੈ ਗਏ ਕਿ ਜਿਉਂਦੇ?
ਜਿਉਂਦੇ ਜਿਉਂਦੇ ਬਾਈ ਜਿਉਂਦੇ
ਨਹੀਂ ਨਹੀਂ, ਜਿਉਂਦਿਆਂ ਨੂੰ,
ਅੱਛਾ, ਉਹ ਜਾਲ 'ਚ, ਪਿੰਜਰਿਆਂ 'ਚ।
ਦਿਖਾ ਕੇ ਲਿਆਏ।
ਹਾਂ ਪਿੰਜਰਿਆਂ 'ਚ ਪਾ ਕੇ।
ਹਾਂ ਪਿੰਜਰੇ
ਠੀਕ ਹੈ ਜੀ, ਤੁਸੀਂ ਉੱਥੇ ਲੈ ਗਏ।
ਹਾਂ, ਫਿਰ ਉਹਨੇ ਦੇਖੇ ਦੁਖੇ ਤੇ ਉਦੋਂ ਬਾਅਦ ਉਹ ਉਹਨੇ ਗਾਜੀ ਸੀ ਦਾਦੂ ਵਾਲਾ, ਉਹ ਉਹਨੂੰ ਚੁਕਾਤੇ ਸੀ।
ਹਾਂਜੀ। ਸਾਰੇ ਕਬੂਤਰੀ?
ਹਾਂ, ਕੇਰਾਂ ਉਹਨੂੰ ਚੁਕਾਤੇ ਜਦੋਂ, ਉਦੋਂ ਬਾਅਦ ਉਹਨੇ ਫਿਰ ਵਾਪਸ ਫੇਰ ਮੜਵਾ ਲਏ ਸੀਗੇ।
ਹਾਂਜੀ। ਅੱਛਾ ਜੀ।
ਵਾਪਸ ਮੜਵਾ ਕੇ ਫਿਰ ਉਹ ਜੱਗੇ ਨੂੰ, ਮੈਣੋ ਵਾਲ ਵਾਲੇ ਜੱਗੇ ਨੂੰ ਚੁਕਾਤੇ ਸੀ।
ਅੱਛਾ ਜੀ,
ਹਾਂ,
ਠੀਕ ਹੈ। ਇੱਕ ਬਾਈ ਜੀ, ਤੁਸੀਂ ਅੰਨੇ ਕਬੂਤਰ ਦਾ ਜ਼ਿਕਰ ਕਰਦੇ ਸੀਗੇ।
ਜਿਹੜੇ ਸੀਗੇ।
ਅੰਨਾ ਕਬੂਤਰ ਹੈਗਾ ਜੀ ਬਾਈ ਮੇਰੇ ਮਾਮੇ ਕੋਲੇ।
ਹਾਂਜੀ।
ਉਹ ਮੇਰੀ ਮਾਮੀ ਕਹਿੰਦੀ ਪੁੱਤ ਕਹਿੰਦੀ ਭੁੱਖਾ ਮਰ ਜੂ, ਦਾਣੇ ਖਵਾ ਦੇ ਹੱਥਾਂ ਨਾਲ।
ਉਹ ਕਿਵੇਂ ਸੀਗੇ ਬਾਈ?
ਉਹ ਅੱਖਾਂ ਨਹੀਂ ਦੀਂਦਾ ਨਹੀਂ ਸੀ।
ਦੀਨਾ ਨਹੀਂ ਸੀ ਅੱਖਾਂ ਤੋਂ? ਅੱਛਾ।
ਕਬੂਤਰ ਬਹੁਤ ਵਧੀਆ ਸੀ, ਮੈਂ ਕਿਹਾ ਅੱਖਾਂ ਤੋਂ ਦੀਂਦਾ ਨਹੀਂ ਸੀ
ਹਾਂਜੀ। ਉਹ ਬਾਈ ਦੇ ਘਰ ਵਾਲੀ ਸਾਂਭਦੀ ਸੀ ਆਪ?
ਤੇ ਆਪ ਦਾਣੇ
ਹਾਂ, ਅੱਛਾ,
ਕਿੰਨਾ ਕੁ ਪੁਰਾਣਾ ਸੀਗਾ, ਕੁਛ ਪਤਾ ਹੋਵੇ?
ਖਵਾਉਂਦੀ ਸੀ। ਬੜਾ ਪੁਰਾਣਾ ਕਬੂਤਰ ਸੀਗਾ,
ਤੇ ਸਾਂਭਦੀ ਸੀ, ਹੱਥਾਂ ਨਾਲ ਦਾਣੇ ਖਵਾਉਂਦੀ ਰਹੀ।
ਦਾਣੇ ਹੱਥਾਂ ਨਾਲ।
ਲੱਤ ਦੇ ਦਾਣੇ
ਅੱਛਾ ਜੀ, ਉਹ ਕਬੂਤਰ ਬਾਈ ਫਿਰ ਕਿੱਧਰ ਗਿਆ, ਪਤਾ ਲੱਗਿਆ ਹੋਵੇ ਕੁਛ?
ਮਰ ਗਿਆ ਉਹ ਵੀ।
ਉਹ ਵੀ ਬਾਈ ਉਹਦਾ ਮਰ ਗਿਆ ਸੀ ਬਿਮਾਰੀ ਚ।
ਬਿਮਾਰੀ 'ਚ?
ਹੂੰ, ਬਿਮਾਰੀ ਨਾਲ ਮਰ
ਅੱਛਾ ਜੀ। ਤੇ ਉਹ ਜਦੋਂ ਤੁਸੀਂ ਦਾਦੂ ਦਾਦੂ ਦੇ ਤੇ ਸੀ ਲਾਸਟ ਤੇ ਕਬੂਤਰ
ਗਿਆ। ਲਾ ਉਹ ਤੋਂ ਬਾਅਦ ਜੱਗਾ ਮੈਣੋ ਵਾਲੇ ਰਹਿੰਦੇ।
ਮੈਨ ਜੱਗੇ ਮੈਣੋ ਵਾਲ ਨੂੰ, ਫਿਰ ਉਦੋਂ ਬਾਅਦ ਤੁਹਾਨੂੰ ਕਬੂਤਰਾਂ ਬਾਰੇ ਕੁਛ ਪਤਾ ਹੈ ਵੀ?
ਹਾਂ,
ਵੀ ਕਿੱਥੇ ਕਿਹਦੇ ਕੋਲੇ ਹੈ
ਨਹੀਂ ਉਹ ਤੋਂ ਬਾਅਦ ਕੋਈ ਪਤਾ
ਹਾਂ।
ਕੋਈ ਪਤਾ ਨਹੀਂ, ਕੁਛ ਤਾਂ ਮੈਂ ਰੂਪ ਕੋਲੇ ਬੈਠੇ ਆ ਬਈ ਯਾਰ,
ਮੱਥੀ ਵੀ ਗਏ।
ਨਹੀਂ, ਉੱਥੋਂ ਉੱਥੋਂ ਗਏ ਆ?
ਉੱਥੋਂ ਗਏ ਆ। ਹਾਂ ਰੂਪ ਕੋਲੇ
ਪਤਾ ਨਹੀਂ ਉੱਥੋਂ ਗਏ ਆ ਕਿ ਨਹੀਂ।
ਤੁਹਾਡੇ ਥਰੂ ਗਏ ਆ ਜਾਂ ਸਿੱਧੇ ਗਏ ਆ?
ਨਹੀਂ, ਸਾਡੇ ਥਰੂ ਨਹੀਂ,
ਸਾਡੇ ਥਰੂ ਗਏ, ਸਿੱਧੇ ਗਏ ਆ।
ਅੱਛਾ ਜੀ।
ਉਹ ਤਾਂ ਉਹਨਾਂ ਕੋਲ ਗਏ।
ਹਾਂ
ਤੇ ਤੁਹਾਡੇ ਕੋਲੇ ਕੋਈ ਹੈ ਉਹਨਾਂ ਚੋਂ ਕਬੂਤਰ ਤੁਸੀਂ?
ਮੇਰੇ ਕੋਲ ਤਿੰਨ ਜੋੜੀਆਂ ਬੈਠੀਆਂ
ਆਪਦੇ ਮਾਮੇ ਵਾਲੇ ਰੱਖੀ ਬੈਠੇ ਹੋ ਤੁਸੀਂ?
ਰੱਖੀ ਬੈਠੇ
ਠੀਕ ਹੈ ਜੀ। ਤੇ ਬਾਕੀ ਸਾਰੇ ਵੰਡੇ ਗਏ?
ਵੱਡੇ ਗਏ।
ਉਹ ਤੁਸੀਂ ਕਿੱਥੋਂ, ਮਤਲਬ ਸਿੱਧੇ ਘਰੋਂ ਲਏ ਸੀਗੇ ਚੱਕ ਕੇ?
ਉਹ ਤਾਂ ਮੈਂ ਘਰੋਂ ਲੈ ਕੇ ਗਿਆ ਸੀ ਜਾ ਕੇ ਆਪ।
ਮਾਮੇ ਦੇ ਘਰੋਂ ਆਪਦੇ ਦਿਓ? ਠੀਕ ਹੈ ਬਾਈ।
ਕਿਉਂ ਮੈਨੂੰ ਪਤਾ ਸੀ ਇਹ ਚਕਾਉਣੇ ਆ ਕਬੂਤਰ ਸਾਰਿਆਂ ਨੂੰ।
ਹੂੰ।
ਮੈਂ ਆਖਿਆ ਜਿਹੜੇ ਮੇਨ ਮੇਨ ਜੋੜੀਆਂ ਉਹ ਲੈ ਗਿਆ।
ਮੇਨ ਜੋੜੀਆਂ ਤੁਸੀਂ ਚੱਕ ਲਏ। ਠੀਕ ਹੈ ਬਾਈ। ਚਲੋ ਬਾਈ ਜੀ, ਇਹ ਸੀਗੇ ਬਾਈ ਸਵਰਗਵਾਸ ਰਾਜਨ ਬਹਿਣੀਵਾਲ ਜੀ, ਉਹਨਾਂ ਦੀਆਂ ਭੈਣਾਂ ਨੇ, ਸਕੀਆਂ ਭੈਣਾਂ ਉਹਨਾਂ ਦੀਆਂ, ਤੇ ਬਾਈ ਉਹਨਾਂ ਦਾ ਭਾਣਜਾ ਆ ਬਾਈ, ਇਹਨਾਂ ਦੇ ਪਿੰਡ ਚੋਂ ਇਹਨਾਂ ਦੇ ਸਕੇ ਨੇ ਆਪਸ 'ਚ। ਤੇ ਰਾਜਨ ਵਾਲੇ ਕਬੂਤਰਾਂ ਦਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ ਵੀ ਸੋਸ਼ਲ ਮੀਡੀਆ ਤੇ ਹੁਣ ਪੂਰਾ ਟ੍ਰੈਂਡ ਚੱਲਿਆ ਹੋਇਆ, ਉਹ ਚੀਜ਼ ਨੂੰ ਦੇਖਦੇ ਹੋਏ ਬਾਈ ਜੀ ਆਪਾਂ ਬਾਈ ਰਾਜਨ ਦੀਆਂ ਭੈਣਾਂ ਨੂੰ ਮਿਲੇ, ਭਾਣਜੇ ਨੂੰ ਮਿਲੇ। ਬਾਈ ਕਬੂਤਰ ਵੀ ਸਾਂਭਦਾ ਰਿਹਾ ਉਹਨਾਂ ਦੇ, ਆਪਦੇ ਮਾਮੇ ਦੇ ਕਬੂਤਰ ਸਾਂਭੇ ਨੇ। ਬਾਈ ਨੂੰ ਅਸਲ ਨਿਸ਼ਾਨੀਆਂ ਵੀ ਪਤਾ ਵੀ ਕਿਹੋ ਜਿਹੇ ਕਬੂਤਰ ਸੀਗੇ ਤੇ ਕਿੰਨੀਆਂ ਕਿੱਥੇ ਬਾਜ਼ੀਆਂ ਛੱਡੀਆਂ ਨੇ। ਪ੍ਰੋਪਰ ਯਾਦ ਨਹੀਂ, ਪਰ ਕੁਛ ਗੱਲਾਂ ਪਤਾ ਕੌਣ ਕੌਣ ਬੰਦੇ ਵਰਤਦੇ ਰਹੇ ਨੇ। ਧੰਨਵਾਦ ਬਾਈ ਜੀ, ਵੀਡੀਓ ਨੂੰ ਦੇਖਿਓ, ਸ਼ੇਅਰ ਕਰਿਓ।
ਠੀਕ।
ਧੰਨਵਾਦ ਜੀ।